ਅਸੀਂ ਤਿੰਨੇ ਬੰਦੇ ਵੈਸ਼ਨੂੰ ਆ।
ਜਮਾ।
ਜਮਾਂ ਵੈਸ਼ਨੂੰ।
ਇੱਕ ਦੂਜੀ ਗੱਲ ਵੀ ਦੱਸ ਇਹਨੂੰ ਵੀ ਤਿੰਨੇ ਅਸੀਂ ਅੱਡੋ ਅੱਡੀ ਜਾਤਾਂ ਦੇ।
ਦੂਜੀ ਵੀ ਦੱਸ ਦੇ।
ਅੱਡੋ ਅੱਡੋ ਅੱਡੀ ਜਾਤਾਂ ਦੇ, ਮੈਂ ਮਾਈ ਵੀ
ਇਹ ਵੀ ਗੱਲ ਹੈ।
ਅੱਛਾ, ਤੁਸੀਂ ਸ਼ਰਮ ਆਓਗੇ।
ਸਿੱਖਾਂ ਦਾ ਮੁੰਡਾ, ਇਹ ਪੰਡਤ ਆ ਤੇ
ਹਾਂ,
ਹਾਂ,
ਉਹ ਜੱਟ ਆ ਜਮਾਂ ਪਿਓਰ।
ਇਹ ਕੱਦੂਆਂ ਦੇ ਕਿਉਂ ਆ ਗਏ?
ਕੱਦੂ ਹੁਣ ਫਿਰ ਕੱਦੂਆਂ ਦੇ Facebook ਨੇ ਪੈਸੇ ਘਟਾਤੇ ਆ।
ਫੇਰ ਘਟਾ ਤੇ ਕਿਉਂ?
ਹੋਰ
ਇੱਕ ਬਈ ਜਿਹੜੇ ਇੱਕ ਜਨਾਨੀਆਂ ਦਿਖਾਉਂਦੇ ਆ ਵੀਡੀਓ 'ਚ, ਉਹਨਾਂ ਬਾਰੇ
ਬਾਕੀ ਹੂੰ ਉਹ ਤਾਂ ਯਾਰ ਬਾਈ ਦੇਖੋ ਅਗਲਿਆਂ ਦੀ ਸੋਚ ਆ, ਹੈ ਤਾਂ ਗਲਤ ਆ, ਪਰ ਉਹਦਾ ਉਹਨਾਂ ਨਾਲੋਂ ਜ਼ਿਆਦਾ ਗਲਤ ਉਹ ਜਿਹੜੇ ਵੇਖਦੇ।
ਗਲਤ ਨਹੀਂ ਉਹ ਕੰਮ? ਹੂੰ।
ਇਹਦਾ ਮਿੱਟੀ ਨੂੰ ਨਾ ਸਲਾਮ ਕਰਨ ਵਾਲੀ ਐ, ਚੱਕ ਕੇ ਨਾ ਮੱਥੇ ਨਾਲ ਲਾਉਣ ਵਾਲੀ ਐ ਮਿੱਟੀ ਇਹ।
ਪਤਾ ਉਹਦੇ ਆਖਣ ਨੂੰ ਮੀਟ ਦੇ ਭਾਅ ਖਾਦੇ ਆ ਬਈ ਕੱਦੂ।
ਦੋਸਤੋ, ਆਹ ਬੰਦੇ ਨੂੰ ਜਾਣਦੇ ਆ? ਦਿਖਾ ਦੇ ਮਿੱਤਰਾ ਇੱਕ ਵਾਰੀ। ਜਾਣਦੇ ਹੋ? ਕਿਤੇ ਨਾ ਕਿਤੇ ਜ਼ਰੂਰ ਦੇਖਿਆ ਹੋਊ ਤੁਸੀਂ ਵੀਡੀਓ 'ਚ।
ਉਹ ਕੀ ਹਾਲ ਆ ਮਿੱਤਰੋ, ਹੋਰ ਕਾਇਮ ਐ?
ਤਾਇਆ ਤਾਇਆ Facebook ਦਾ ਮੈਨੂੰ ਲੱਗਦਾ Facebook ਨੇ ਪੈਸੇ ਦੇਣੇ ਕਰਤੇ ਬੰਦ ਤੇ ਕੱਦੂਆਂ ਤੇ ਆ ਗਿਆ।
ਕੱਦੂਆਂ ਦੇ ਕੱਦੂ, ਕੱਦੂਆਂ ਦੇ ਹੁਣ ਕੱਢਦੇ ਚੈਬ ਆਪਾਂ।
ਤਾਇਆ ਕੱਦੂਆਂ ਤੇ ਕਿਉਂ ਆ ਗਏ?
ਕੱਦੂ ਹੁਣ ਫਿਰ ਕੱਦੂਆਂ ਦੇ Facebook ਨੇ ਪੈਸੇ ਘਟਾਤੇ ਆ।
ਫੇ ਘਟਾ ਤੇ ਕਿਉਂ?
ਹੋਰ ਪਤਾ ਨਹੀਂ ਕੀ ਗੱਲ ਆ, ਹੁਣ ਤਾਂ ਕੱਦੂਆਂ ਕੁੱਦੂਆਂ ਨਾਲ ਟਾਈਮ ਪਾਸ ਕਰਦੇ ਆ ਭਰਾਵਾ।
ਤਾਇਆ ਲੋਕ ਨਹੀਂ ਕਹਿੰਦੇ ਵੀ ਕੱਦੂ ਕਿੱਧਰ ਵੇਚੀ ਜਾਂਦਾ ਹਨਾ?
ਤੇ ਲੋਕਾਂ ਦੇ ਲੋਕਾਂ ਮਗਰ ਲੱਗਾਂਗੇ ਨਾ, ਫੇਰ ਨਹੀਂ ਆਪਾਂ ਕਾਮਯਾਬ ਹੋ ਸਕਦੇ।
ਹਾਂ, ਅੱਛਾ
ਤਾਂ ਲੋਕਾਂ ਨੂੰ ਵੱਖਰਾ ਲੈ ਕੇ ਜਾਣਾ ਪਊ।
ਠੀਕ ਹੈ। ਤੇ ਕੱਦੂ ਫਿਰ ਕਿੱਥੇ ਵੇਚਦੇ ਹੋ ਇਹ?
ਕੱਦੂ ਜਿੱਥੇ ਲੋਟ ਲੱਗ ਜੇ।
ਅੱਛਾ, ਆਪ ਤਾਂ ਨਹੀਂ ਵੇਚਦੇ ਕਿਤੇ?
ਆਪ ਹੀ ਵੇਚਦੇ ਆ ਯਾਰ, ਆਪ ਹੀ, ਕੋਈ ਸ਼ਰਮ ਵਾਲੀ ਗੱਲ ਨਹੀਂ।
ਆਪ ਤਾਂ ਸ਼ਰਮ ਜਿਹੀ ਵਾਲੀ ਗੱਲ ਆ।
ਚਾ ਵੇ ਭੈਣ, ਨੱਬੇ ਹਜ਼ਾਰ ਰੁਪਇਆ ਕਿੱਲੇ ਆ ਇੱਥੇ ਵਾਹਣ ਦਾ ਰੇਟ ਠੇਕੇ ਦਾ, ਤੇ ਦੋ ਕਿੱਲੇ ਵਾਹਣ ਛੱਡੇ ਆਪਣਾ ਡੂੜ।
ਹੂੰ ਹੂੰ ਜੱਟ ਦਾ ਭੈੜਾ ਜਿਹਾ ਲੱਗਦਾ ਵੇਚਦਾ,
ਉਹ ਕੁਛ ਨੀ ਦਾ, ਜੱਟਾਂ ਜੁੱਟਾਂ ਚੱਲੀ ਜਾਂਦੇ ਆ ਕੰਮ।
ਕਿ ਜੱਟ ਤਾਂ ਜੱਟ ਹੀ ਹੁੰਦਾ, ਭਲਾ ਦੀ ਲੰਘ ਹੋਵੇ।
ਉਹ ਯਾਰ ਮੈਂ ਤੈਨੂੰ ਗੱਲ ਦੱਸਾਂ, ਜੱਟ ਜੱਟ ਕੀ ਤੇ ਘੱਟ ਕੀ, ਹਰੇਕ ਕੰਮ 'ਚ ਮੂਹਰੇ ਆ ਜੱਟ।
ਹਾਂ,
ਆ ਵੇਖ, ਹਾਂ, ਇਹ ਕੱਦੂ ਨੇ ਇਹਦਾ ਡਾਲਰ ਟੁੱਟ ਰਹੇ ਆ ਹੁਣ, ਡਾਲਰ ਇਹਨਾਂ ਨੂੰ ਕਹਿੰਦੇ ਡਾਲਰ ਬਾਈ ਜੀ।
ਅੱਛਾ, ਆ ਦਿਖਾ ਦੇ ਬਈ ਕੱਦੂ ਡਾਲਰ। ਅੱਛਾ, ਮੰਡੀ 'ਚ ਵੇਚਿਆ ਤਾਂ ਕਦੇ?
ਹਾਂ, ਮੰਡੀ 'ਚ ਮੰਡੀ 'ਚ ਖੜ ਕੇ
ਕਿੰਨੇ ਰੁਪਈਏ?
ਮੰਡੀ 'ਚ ਪੰਜਾਹ ਰੁਪਈਏ, ਸੌ ਰੁਪਈਏ, ਕਿਤੇ ਸਵਾ ਸੌ ਵੀ ਵੇਚੇ ਵੀ ਆ ਸਾਡੇ।
ਅੱਛਾ, ਐਤਕੀ ਕੱਦੂ ਹੋ ਰਹੇ ਆ ਹਨਾ, ਮਹਿੰਗੇ ਰਹੇ ਆ।
ਹਾਂ ਹਾਂ ਹਾਂ। ਤੇ ਹੋਰ ਸੱਜਣੋ, ਕੋਈ ਸ਼ਰਮ ਨਹੀਂ ਹੁੰਦੀ ਕਿਸੇ ਕੰਮ ਦੀ।
ਹੂੰ
ਸ਼ਰਮ ਹੁੰਦੀ ਹੈ ਚੋਰੀ ਦੀ, ਯਾਰੀ ਦੀ, ਮਿਹਣੇ ਦੀ।
ਸਹੀ ਗੱਲ ਆ,
ਤੇ ਜਿਹੜੀ ਆਪਣੀ ਹੱਦਾਂ ਨੋਹਾਂ ਦੀ ਮਿਹਨਤ ਹੈ ਨਾ, ਉਹਦੀ ਕੋਈ ਸ਼ਰਮ ਨਹੀਂ।
ਸਹੀ ਗੱਲ।
ਕੋਈ ਮੈਂ ਐ ਨਹੀਂਗਾ ਵੀ ਇਕੱਲਾ ਮੈਂ ਵੀਡੀਓ ਤੇ ਹੀ ਹੈ।
ਦਿਖਾਉਣ ਦਾ ਮਕਸਦ ਹੀ ਇਹ ਸੀ ਦੋਸਤੋ,
ਤੇ ਮੈਂ ਆਪਦੀ ਖੇਤੀ ਬਹੁਤ ਵਧੀਆ ਕਰਦਾ, ਆਧੁਨਿਕ ਖੇਤੀ ਕਰਦਾ, ਜਿਹੜੀ ਆਧੁਨਿਕ ਖੇਤੀ ਹੁੰਦੀ ਹੈ।
ਜੇ ਕੋਈ ਹੋਰ ਹੁੰਦਾ ਤਾਂ ਉਹਨੂੰ ਠੇਕੇ ਦੇ ਦਿੰਦਾ ਪਰੇ।
ਝੋਨਾ ਉਹ ਯਾਰ ਆ ਯਾਰ ਕਰਾਂਗੇ ਕੀ ਕੰਮ, ਵਿਹਲੇ ਆ।
ਨਹੀਂ, ਅਗਲਾ ਕਹਿੰਦਾ ਆਪਣਾ ਵੀਡੀਓ ਵਾਲਾ ਚੱਲਦਾ ਚੰਗਾ।
ਉਹ ਯਾਰ ਮੈਂ ਤੈਨੂੰ ਗੱਲ ਦੱਸਾਂ, ਆਪਣੇ ਕੋਲੇ ਫੁਕਰਿਆਂ ਵਾਲਾ ਕੰਮ ਨੀ ਗਾ।
ਅੱਛਾ, ਆਪਾਂ ਜਿਹੜੇ ਧਰਤੀਆਂ ਜੁੜੇ ਹੋਏ ਬੰਦੇ ਆ।
ਹਾਂ, ਆਪਣੇ ਕੋਲ ਤਾਂ ਹਾਂ ਆਪਾਂ ਤਾਂ ਇੱਥੇ ਹੀ ਜੀ ਲੱਗਦਾ ਸਾਡਾ ਇੱਥੇ। ਅਸੀਂ ਹੁਣ ਵੇਖ ਲਾ ਸਾਰੇ ਇੱਥੇ ਆ ਗਏ ਨਾ, ਸਾਡਾ ਜੀ ਇੱਥੇ ਲੱਗਦਾ।
ਹਾਂ, ਅੱਛਾ ਠੀਕ ਹੈ।
ਹਾਂ, ਇਹਦਾ ਗੱਲ ਸੁਣਾ ਮੇਰੀ, ਇਹਦਾ ਮਿੱਟੀ ਨੂੰ ਨਾ ਸਲਾਮ ਕਰਨ ਵਾਲੀ ਐ, ਚੱਕ ਕੇ ਨਾ ਮੱਥੇ ਨਾਲ ਲਾਉਣ ਵਾਲੀ ਹੈ ਮਿੱਟੀ ਇਹ ਐ ਮਿੱਟੀ।
ਦੋਸਤੋ, ਦਿਖਾਉਣ ਦਾ ਮਕਸਦ ਇਹ ਸੀ ਵੀ ਕੱਲਾ ਤਾਇਆ ਵੀਡੀਓ ਹੀ ਨਹੀਂ ਬਣਾਉਂਦਾ, ਕੰਮ ਵੀ ਕਰਦਾ ਨਾਲ, ਖੇਤੀ ਵੀ ਕਰਦਾ।
ਹਾਂ, ਬਹੁਤ ਕੰਮ ਕਰੀਦੇ ਬਾਈ, ਬਹੁਤ ਕੰਮ ਕਰੀਦੇ ਆ। ਖੇਤੀ ਨਾਲ ਦਾ ਧੰਦਾ ਹੈ ਨਹੀਂ ਦੋਸਤੋ, ਖੇਤੀ ਨਾਲ ਦਾ ਧੰਦਾ ਹੈ ਨਹੀਂਗਾ।
ਅੱਛਾ,
ਪਰ
ਖੇਤੀ ਨਲੇ ਬਾਬਾ ਲੋਹਾ ਤਾਇਆ, ਲੋਕ ਕਹਿ ਦਿੰਦੇ ਆ ਵੀ ਤੰਗ ਬੜਾ ਹੁੰਦਾ ਖੇਤੀ 'ਚ ਬੰਦਾ।
ਯਾਰ ਤੰਗ ਤਾਂ ਹੋਣਾ ਹੀ ਆ ਖੇਤੀ ਦੇ ਨਾਲ, ਖੇਤੀ ਅੱਗੇ ਧੰਦਾ ਹੈ ਨਹੀਂ ਕੋਈ।
ਅੱਛਾ, ਠੀਕ ਹੈ।
ਹਾਂ, ਖੇਤੀ ਨਾਲ ਦਾ ਧੰਦਾ ਕੋਈ ਵੀ ਨਹੀਂਗਾ। ਹਰੇਕ ਬਿਜ਼ਨਸ ਫੇਲ ਹੋ ਸਕਦਾ ਪਰ ਖੇਤੀ ਨਹੀਂ ਫੇਲ ਹੋ ਸਕਦੀ। ਅਡਾਨੀਆਂ ਅੰਬਾਨੀਆਂ ਨੇ ਨਾ ਉਦੋਂ ਐਵੇਂ ਤਾਂ ਨਹੀਂ ਮੋਦੀ ਦੇ ਤਲਵੇ ਚੱਟੀ ਗਏ ਉਹ।
ਹੂੰ ਹੂੰ
ਇਸੇ ਕੰਮ ਦੇ ਕੰਮ ਦਾ ਉਹਨਾਂ ਨੂੰ ਫਿਕਰ ਸੀਗਾ ਵੀ ਇਹ ਜਿਹੜੇ ਜ਼ਿਮੀਂਦਾਰ ਹੈ ਇਹ ਸਾਡੇ ਥੱਲੇ ਲੱਗ ਜਾਣ, ਸਾਨੂੰ ਪੈਲੀ ਮਿਲ ਜੇ। ਕਰੋਨਾ ਦੇ ਵਿੱਚ ਹੋਰ ਸਾਰੀ ਚੀਜ਼ ਫੇਲ ਹੋ ਗਈ, ਇਕੱਲਾ ਜ਼ਿਮੀਂਦਾਰਾਂ ਨਹੀਂ ਫੇਲ ਹੋ।
ਤੁਸੀਂ ਕਹਿੰਦੇ ਹੋ ਖੇਤੀ ਫੇਲ ਨਹੀਂ ਹੁੰਦੀ, ਪਿਛਲੀ ਵਾਰੀ ਝੋਨਾ ਦਾ ਰੁਲੀ ਗਿਆ।
ਉਹ ਰੋਲਣ ਦਾ ਮਤਲਬ ਨਹੀਂ ਹੁੰਦਾ, ਉਹ ਤਾਂ ਆਪਾਂ ਮੰਡੀ ਦੇ ਵਿੱਚ ਜਿੰਸ ਸਿੱਟੀ ਵੀ ਆਪਣੀ
ਹੂੰ ਹਾਂ, ਸਿੱਟੀ ਕਦੋਂ ਕਹਿੰਦੇ ਆਪਾਂ?
ਯਾਰ, ਸਿੱਟੀ ਦਾ ਮਤਲਬ ਵੀ ਆਪਾਂ ਜਿੰਸ ਮੰਡੀ 'ਚ ਲੈ ਗਏ, ਉਹਦਾ ਮਤਲਬ ਵੀ ਜੇ ਹੁਣ ਆਪਾਂ ਇੱਥੇ ਛੇ ਮਹੀਨੇ ਇਹ ਇੱਥੇ ਖੜ ਗਏ ਤੇ ਉੱਥੇ ਇੰਸਪੈਕਟਰ ਨੇ ਬੋਲੀ ਤਾਂ ਸੁੱਕੇ ਨੂੰ ਲਾਉਣੀ ਆ ਨਾ।
ਹਾਂ ਹਾਂ ਹੂੰ
ਅਕਸਰ ਆਪਾਂ ਉਹਨਾਂ ਤੋਂ ਪੈਸੇ ਲੈਣੇ ਆ, ਚੰਗੀ ਚੀਜ਼ ਦੇ ਲੈਣੇ ਆ, ਚੰਗੀ ਚੀਜ਼ ਦੇਣੀ ਆ ਤੇ ਚੰਗੇ ਪੈਸੇ ਲੈਣੇ ਆ।
ਚੰਗੀ ਚੀਜ਼ ਹੀ ਲੈਣੀ ਅਗਲੇ ਨੇ, ਚੰਗੀ ਲੈਣੀ ਅਗਲੇ ਨੇ।
ਤੇ ਫਿਰ ਉੱਥੇ ਜਾ ਕੇ ਜੇ ਗਿੱਲਾ ਸੁੱਟਾਂਗੇ ਤਾਂ ਗਿੱਲੇ ਦੇ ਆਪਾਂ ਨੂੰ ਪੈਸੇ ਕਿਵੇਂ ਮਿਲਣਗੇ?
ਗਿੱਲਾ ਕਾਹਤੋਂ ਵੜਦੇ ਆ ਕਿ ਦੇਖੋ ਦੇਖੀ ਲੱਗ ਪੈਂਦੇ ਆ?
ਮੈਂ ਤਾਂ ਮੈਂ ਤਾਂ ਇਹ ਕਹਿਣਾ ਵੀ ਕੋਈ ਵੀ ਕੰਮ ਹੈ ਆਪਦੇ ਮੁਤਾਬਕ ਕਰੋ।
ਹੂੰ
ਕਿਸੇ ਨੂੰ ਵੇਖ ਕੇ ਅੱਜ ਮੈਂ ਵੜਤਾ, ਕੱਲ ਨੂੰ ਤੂੰ ਨਾ ਝੋਨਾ ਵੱਢਣਾ ਕੱਚਾ ਹੋਇਆ ਜੀ, ਪੱਕ ਗਿਆ ਉਦੋਂ ਵੱਢੀ।
ਹੂੰ ਅੱਛਾ, ਠੀਕ ਆ। ਮੈਂ ਤਾਂ ਆਖਿਆ ਕਿਤੇ ਵੀਡੀਓ ਵੀਡੀਓ ਵਾਲਾ ਕੰਮ ਘਟ ਗਿਆ, ਮੈਂ ਤਾਂ ਆਖਿਆ ਕਿਤੇ।
ਹੋਰ ਠੀਕ ਹੈ? ਨਹੀਂ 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 ਨਹੀਂ, ਕੰਮ ਪੂਰਾ ਕੰਮ ਬਈ। ਇਹ ਤਾਂ ਗੱਲ ਸੁਣ, ਇਹ ਤਾਂ ਡਾਲਰ ਛਾਪਦੇ ਆ ਅਸੀਂ, ਇਹ ਡਾਲਰ। ਹਾਂ, ਆਹ ਵੇਖ ਡਾਲਰ ਛਾਪਦੇ ਅਸੀਂ।
ਪਤਾ ਐਕਟਿੰਗ ਬੜੀ ਚੰਗੀ ਹੈ ਤੁਹਾਡੀ। ਐਕਟਿੰਗ ਕਿੱਥੋਂ ਸਿੱਖੇ ਹੋ ਤੁਸੀਂ?
ਆਹ ਲੈ ਕੱਦੂ ਰੱਖ ਉੱਥੇ ਤੂੰ।
ਕਦੋਂ ਰੱਖ ਦਿੰਦਾ ਮੈਂ ਐਕਟਿੰਗ।
ਹਾਂ, ਆੜੇ ਆ ਵੇ ਉੱਥੋਂ ਹੀ ਸਿੱਖ ਲਈਦੀ ਆ, ਕਦੇ ਇੱਧਰ ਨੂੰ ਸਿੱਖ ਲਈ, ਕਦੇ ਇੱਧਰ ਨੂੰ ਸਿੱਖ ਲਈ, ਕਦੇ ਇੱਧਰ ਨੂੰ ਸਿੱਖ ਲਈ।
ਅੱਛਾ,
ਐਂ
ਠੀਕ ਹੈ। ਅੱਛਾ, ਪਹਿਲਾਂ ਵੀਡੀਓ ਤਿਆਰ ਕਰਦੇ ਹੋ ਤੁਸੀਂ ਕਿ ਸਿੱਧੇ?
ਵੀ ਇਹਦਾ
ਹਾਂ, ਮੌਕੇ ਤੇ ਕੰਮ ਹੁੰਦਾ।
ਜਦੋਂ ਆ ਗਏ ਤੇ ਤਿਆਰ ਬਰ ਤਿਆਰੀ ਆ, ਜਦੋਂ ਆ ਗਏ ਤਿਆਰ ਬਰ ਤਿਆਰੀ ਆ।
ਠੀਕ ਹੈ।
ਹਾਂ,
ਲਓ ਵੀ ਦੋਸਤੋ, ਇਹ ਸੀ ਤਾਇਆ ਖੁੰਡੇ ਵਾਲਾ, ਜਿਹਨੂੰ ਤੁਸੀਂ R K S T V ਤੇ ਦੇਖਦੇ ਹੋ, Facebook ਤੇ, Facebook ਤੇ ਪੂਰਾ ਮਸ਼ਹੂਰ ਹੈ ਇਹ ਬੰਦਾ, ਪਰ ਕੱਦੂ ਤੋੜੀ ਜਾਂਦਾ ਤੇ
ਜੱਦਿਆਂ ਦੇ ਕੱਦੂ ਲਾਏ ਆ, ਰੁਪਈਆਂ 'ਚ ਖੇਡਦੇ ਆ, ਪਰ ਰੁਪਈਆਂ 'ਚ, ਹਾਂ ਰੁਪਈਆਂ 'ਚ ਮੁੱਕਦੇ ਨਹੀਂ ਪੈਸਾ।
ਰੁਪਈਆਂ 'ਚ ਖੇਡਦੇ ਹੋ। ਅੱਛਾ, ਠੀਕ ਹੈ, ਠੀਕ ਹੈ।
ਹਾਂ, ਪੈਸਾ ਨਹੀਂ ਮੁੱਕਦਾ, ਇਹਦਾ ਡਾਲਰ ਹੈ।
ਹਾਂ,
ਉਹ ਪਿਆ, ਉਹ ਪਿਆ, ਇਹ ਪਿਆ।
ਕਈ ਤਾਂ ਬੰਦੇ ਚਾਰ ਵੀਡੀਓ ਚੱਲ ਜਾਣ, ਉਹ ਨਹੀਂ ਮਾਣ ਹੁੰਦੇ ਪਿੰਡ 'ਚ।
ਉਹ ਆਪਾਂ ਨੂੰ ਵੈਸੇ ਤੈਨੂੰ ਦੱਸਿਆ ਮਿੱਟੀ ਨਾਲ ਜੁੜੇ ਹੋਏ ਬੰਦੇ ਆ, ਸਾਡਾ ਤਾਂ ਕੰਮ ਹੀ ਇਹ ਹੈ।
ਹਾਂ
ਨਾਲੇ ਆਓ ਵੇਖ ਦੋ ਜਣੇ ਆ ਫਿਰਦੇ ਆ, ਨਾਲੇ ਇਹਨਾਂ ਦਾ ਕੰਮ ਚੱਲੀ ਜਾਂਦਾ, ਨਾਲੇ ਮੇਰਾ ਚੱਲੀ ਜਾਂਦਾ।
ਹਾਂ, ਸਹੀ ਗੱਲ ਹੈ।
ਹੈਂ, ਜਵਾਕ ਇਹ ਪਾਲ ਲੈਂਦੇ, ਜਵਾਕ ਮੈਂ ਪਾਲ ਲੈਂਦਾ।
ਹੂੰ
ਸਾਨੂੰ ਪੈਸੇ ਟਕੇ ਦਾ ਵੀ ਕੋਈ ਬਾਹਲੇ ਤਾਲੇ ਕਿ ਜੇ ਆ ਜਿੰਨੇ ਆ ਗਏ, ਜਿਹਨੂੰ ਜਿੰਨੇ ਦੀ ਲੋੜ ਹੁੰਦੀ ਆ ਉਹਨੇ ਵਰਤ ਲੈਂਦਾ।
ਹਾਂ
ਅਸੀਂ ਐਂ ਨਹੀਂ ਕੀਤਾ।
ਹਾਂ।
ਉਹ ਤੋਏ ਮੁੰਡੇ ਓਏ ਇੱਥੇ ਕਿੱਥੇ ਰੱਖੇ ਪਏ ਆ?
ਇਹ ਆ ਦੋਸਤੋ ਤਾਇਆ ਖੁੰਡੇ ਵਾਲਾ। ਬਾਕੀ ਤੁਹਾਨੂੰ ਰਾਮੇ ਨਾਲ ਵੀ ਮਿਲਾਉਣੇ ਆ ਆਪਾਂ।
ਇੱਧਰ ਹੀ ਆਉਂਦਾ ਉਹ, ਇੱਧਰ ਹੀ ਆਉਂਦਾ ਬਸ।
ਰਾਮਾ ਵੀ ਇੱਧਰ ਹੀ ਆਉਂਦਾ।
ਇੱਥੋਂ ਆਪਾਂ ਹੀ ਚੱਕ ਚੱਕ ਦਿੰਦੇ ਆ ਫੱਟੇ।
ਅੱਛਾ, ਕੱਲੇ ਕੱਦੂ ਹੀ ਲਾਇਆ ਤਾਇਆ?
ਕੱਦੂ ਕੱਦੂ ਕੱਦੂ।
ਅੱਛਾ, ਹੋਰ ਨਹੀਂ ਕੋਈ?
ਇਹ ਤਾਂ ਹੁਣ ਦੂਰੀ ਵਾਲ ਫੁੱਟੇ ਆ, ਪਹਿਲਾਂ ਬਹੁਤ ਲਹੇ ਕੱਦੂ ਜਿੰਨੇ ਵੀ ਕਹਦੇ।
ਠੀਕ ਆ ਠੀਕ ਆ। ਹਾਂ, ਪਹਿਲਾਂ ਪਹਿਲਾਂ ਵਾਲੀਆਂ ਸੁੱਕੀਆਂ ਪੰਗਾਂ ਵੇ ਥੱਲੇ ਹਨਾ।
ਹਾਂ, ਇਹ ਪਾਣੀ ਨਾਲ ਭਰ ਗਿਆ ਸੀ ਨਾ ਖੇਤ।
ਕਿੰਨਾ ਥਾਂ ਲਾਤਾ?
ਇਹ ਕਿੱਲਾ
ਸਵਾ ਕਿੱਲਾ। ਅੱਛਾ, ਫਾਇਦਾ ਹੈਗਾ?
ਫਾਇਦਾ ਪੂਰਾ ਹੀ।
ਅੱਛਾ, ਕਣਕ ਝੋਨੇ ਨਾਲੋਂ?
ਆ ਪਏ
ਇਹਨੂੰ ਫਾਇਦਾ ਹੋਵੇ ਨਾ ਹੋਵੇ, ਮੈਨੂੰ ਪੂਰਾ ਫਾਇਦਾ ਹੈ।
ਹਾਂ ਹਾਂ,
ਜਦੋਂ ਜੀ ਕਰਦਾ ਮੈਂ ਤਿੰਨ ਚਾਰ ਲੈ ਜਾਂਦਾ ਤੋੜ ਕੇ।
ਇੱਕ ਮਿੰਟ, ਕੀ ਫਾਇਦਾ ਤੈਨੂੰ?
ਤੇ ਜੇ ਮੈਨੂੰ ਪੂਰਾ ਫਾਇਦਾ, ਮੈਂ ਕਿਹਾ ਇਹਨੂੰ ਫਾਇਦਾ ਹੋਵੇ ਨਾ ਹੋਵੇ, ਮੈਂ ਨਜ਼ਾਰੇ ਲਏ ਆਹ ਜਿੱਦੇ ਦੇ ਲਾਏ ਆ ਇਹ।
ਅੱਛਾ, ਠੀਕ ਆ।
ਹਾਂ, ਆਪਣਾ ਪੂਰਾ ਸੈੱਟ ਆ ਕੰਮ। ਮੈਂ ਤਾਂ ਨਾ ਉਹਦੇ ਆਖਣ ਨੂੰ ਇਹੋ ਜਿਹੇ ਕੱਦੂ ਨੀ ਲਵੇ ਜੇ
ਪਏ ਸ਼ਰਮਾ ਜੀ
ਹਾਂ,
ਆ ਰਾਇਤੇ ਚ ਪਾ ਪਾ ਬਹੁਤ ਖਾਦੇ, ਲੋੜ ਹੀ ਨਹੀਂ ਪਈ ਯਾਰ।
ਆਪਾਂ ਨੂੰ ਮੁੱਲ ਲੈਣ ਦੀ ਲੋੜ ਨਹੀਂ ਹੈ। ਅੱਛਾ, ਕੱਦੂ ਵੀ ਮਹਿੰਗੇ ਰਹੇ ਆ ਕਿਤੇ।
ਹਾਂ, ਮਹਿੰਗੇ ਵੀ ਰਹੇ ਆ, ਪਤਾ ਉਹਦੇ ਆਖਣ ਨੂੰ ਮੀਟ ਦੇ ਭਾਅ ਖਾਦੇ ਆ ਬਈ ਕੱਦੂ।
ਠੀਕ ਆ ਠੀਕ ਆ।
ਹਾਂ, ਪਤਾ ਨਜ਼ਾਰੇ ਲਏ ਆ ਤਾਂ ਇਹਦੇ ਕੱਦੂ ਲਾਏ ਵੇ ਸੀ।
ਆਹ ਬੰਦਾ ਵੀ ਹੁੰਦਾ ਮਿੱਤਰੋ ਆਰ ਕੇ ਐਸ ਟੀਵੀ ਤੇ ਵੀ ਪੂਰਾ ਛਾਇਆ ਹੋਇਆ। ਕਰਾਉਂਦੇ ਆ ਬਈ ਫੋਟੋਆਂ?
ਮੈਂ ਕਹਿੰਦਾ ਪੂਰੇ ਦਾ ਬਈ ਸੈੱਟ ਆ ਕੰਮ ਜਮਾ।
ਅੱਛਾ ਅੱਛਾ, ਠੀਕ ਆ।
ਹਾਂ, ਹੋਰ
ਐਕਟਿੰਗ ਚੋਂ ਕਿਹਨੂੰ ਕਹਿੰਦੇ ਆ ਲੋਕ ਵੀ ਕਿਹਦੀ ਵਧੀਆ ਹੁੰਦੀ ਆ ਤਾਏ ਤੇ ਤੇਰੇ ਚੋਂ?
ਸਾਡੇ ਦੋਨਾਂ ਚੋਂ ਸਾਨੂੰ ਦੋਨਾਂ ਨੂੰ ਸੁਣਾਉਂਦੇ ਆ ਯਾਰ, ਕਦੇ ਐਵੇਂ ਕਦੇ ਕਿਸੇ ਨੇ ਕੋਈ ਉਹ ਨਹੀਂ ਜਿਆਦਾ ਤਾਂ ਫਿਰ ਬਈ ਤਾਇਆ ਹੀ ਆ ਮੁਰੇ ਸਾਡਾ ਹੈੱਡ ਆ ਜਦੋਂ ਇਹ।
ਹਾਂ, ਨਹੀਂ ਜ਼ਿਆਦੇ ਜੇ ਆਪਾਂ ਦੇਖ ਗਏ। ਤਾਏ ਨੇ। ਅੱਛਾ, ਹੈਡ ਤੁਹਾਡਾ ਇਹ ਆ।
ਹਾਂ, ਹੈੱਡ ਇਹੀ ਆ ਬਈ, ਤਾਇਆ ਸਾਡਾ ਤਾਂ ਮੇਨ ਸਾਡਾ ਬੰਦਾ ਤਾਇਆ ਹੀ ਹੈ।
ਠੀਕ ਆ ਠੀਕ ਆ। ਤੁਸੀਂ ਜੂਨੀਅਰ ਆ ਗਏ।
ਹਾਂ, ਬਾਕੀ ਅਸੀਂ ਇਹਦੇ ਮੁਤਾਬਕ ਹੀ ਚੱਲਦੇ ਆਂ ਬਈ, ਜਿਵੇਂ ਇਹ ਕਹਿ ਦਿੰਦਾ ਉਵੇਂ ਹੀ ਚੱਲਦੇ ਆਂ ਅਸੀਂ ਤਾਂ।
ਠੀਕ ਆ ਠੀਕ। ਅੱਛਾ ਅੱਛਾ, ਕਮੇਟੀ ਵਾਲੀਆਂ ਵੀਡੀਓ ਹੁੰਦੀਆਂ ਹੈ ਜ਼ਿਆਦਾ ਤਾਂ ਆਪਣੀਆਂ।
ਹਾਂ ਹਾਂ, ਬਾਕੀ ਇੱਕ ਤੈਨੂੰ ਗੱਲ ਦੱਸੀ ਐ ਵੀ ਅੱਜ ਤੱਕ ਅਸੀਂ ਕੋਈ ਜਿਵੇਂ ਕਹਿੰਦਾ ਸਕ੍ਰਿਪਟ ਸੂਟ ਕਹਿੰਦੇ ਹੁੰਦੇ ਜਿਹਨੂੰ, ਉਹ ਤਾਂ ਅਸੀਂ ਕਦੇ ਲਿਖੀ ਨਹੀਂ ਕੋਈ।
ਹਾਂ,
ਐ ਨਾ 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 ਨਾ, ਇਹਦਾ ਤਾਂ ਇਹਦੇ ਦਿਮਾਗ 'ਚ ਹੀ ਸਕ੍ਰਿਪਟ ਆ ਬਸ, ਜਿਹੜੀ ਇਹਨੇ ਕਹਿਤੀ ਅਸੀਂ ਛਾਪ ਦੇਣੀ ਆ ਬਸ।
ਅੱਛਾ, ਕਈ ਤਾਂ ਕਾਪੀਆਂ ਭਰ ਦਿੰਦੇ ਆ ਲਿਖ ਲਿਖ। ਹੂੰ।
ਹਾਂ ਹਾਂ, ਅਸੀਂ ਤਾਂ ਜਿਵੇਂ ਹਿਸਾਬ ਚ ਆਈਆਂ।
ਨਹੀਂ, ਇੱਕ ਇੱਕ ਤੁਹਾਡੀਆਂ ਜਿਹੜੀਆਂ ਵੀਡੀਓ ਹੁੰਦੀਆਂ ਉਹ ਜ਼ਿਆਦਾਤਰ ਹਾਸੀ ਵਾਲੀਆਂ ਜਾਂ ਮੈਸੇਜ ਵਾਲੀਆਂ ਹੁੰਦੀਆਂ ਹਨਾ।
ਹਾਂ,
ਕੋਈ ਐਂ ਤਾਂ ਨਹੀਂ ਵੀ ਆਪਾਂ ਕਿਸੇ ਗਾਲ ਦੁੱਪੜ ਕੱਢਤੀ, ਉਹ ਤਾਂ ਨਹੀਂ ਕੰਮ ਨਹੀਂ।
ਨਹੀਂ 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 ਨਹੀਂ, ਅਸੀਂ ਨਹੀਂ ਬਈ ਇਹ ਕੰਮ ਕਰਦੇਗੇ, ਪਰ ਜਿਹਨੇ ਕੋਈ ਗਲਤ ਕਹਿਣਾ ਕਹੀ ਜਾਵੇ, ਪਰ ਅਸੀਂ ਕਿਸੇ ਨੂੰ ਮੋੜ ਕੇ ਕੋਈ ਜਵਾਬ ਨਹੀਂ ਦਿੰਦੇ ਯਾਰ, ਸਾਨੂੰ ਕੋਈ ਫਰਕ ਨਹੀਂ।
ਹਾਂ, ਉਹ ਕੋਈ ਹੋਰ। ਅੱਛਾ, ਕਮੈਂਟਾਂ ਦੇ ਜਵਾਬ ਨਹੀਂ ਦਿੰਦੇ?
ਹਾਂ, ਨਾ ਨਾ, ਅਸੀਂ ਨਹੀਂ ਕਦੇ ਕਿਸੇ ਨੂੰ ਜਵਾਬ ਦਿੱਤਾ ਕੋਈ।
ਠੀਕ, ਕਮੈਂਟਾਂ ਦਾ ਕੰਮ ਹੀ ਬੋਲਣਾ ਹੈ।
ਹਾਂ, ਉਹ ਜਿਹੜਾ ਕੋਈ ਕਹੀ,
ਮਗਰ ਲੱਗਾਂਗੇ ਨਾ,
ਹਾਂ,
ਹਾਂ,
ਗੰਦ ਨੂੰ ਛੇੜ ਕੇ ਤਾਂ ਛੱਟੇ
ਛਿੱਟੇ ਹੀ ਪੈਂਦੇ ਹੁੰਦੇ ਆ।
ਅੱਛਾ, ਉਹਨਾਂ ਨੂੰ ਨਹੀਂ ਛੇੜਦੇ ਤੁਸੀਂ।
ਹਾਂ, ਵੀ ਆਪਾਂ ਯਾਰ ਚੱਕਰ 'ਚ ਡਲਾ ਮਾਰਾਂਗੇ, ਛਿੱਟੇ ਆਪਦੇ ਤੇ ਆਉਣਗੇ
ਹੂੰ।
ਆਪਦੇ ਉੱਤੇ ਹੀ ਪੈਣਗੇ, ਆਪਦੇ ਤੇ ਪੈਣਗੇ।
ਨਾ ਆਪਣੇ ਤੇ, ਉਹ ਕੰਮ ਹੈ ਸਾਡਾ। ਅਸੀਂ ਨਹੀਂ ਛੇੜਦੇ ਕਿਸੇ ਨੂੰ, ਕੋਈ ਕੁਛ ਕਹੀ ਜਾਵੇ ਸਾਨੂੰ ਕੋਈ, ਸਾਨੂੰ ਐ ਹੁੰਦਾ ਵੀ ਅਸੀਂ ਆਪਦੀ ਥਾਂ ਤੇ ਸਹੀ ਹਾਂ।
ਅੱਛਾ। ਹੂੰ। ਆਪਣਾ ਕੰਮ ਵੀਡੀਓ ਬਣਾਉਣਾ ਗਾ, ਕੋਈ ਕੁਛ ਮਰਜ਼ੀ ਕਹੀ ਜਾਵੇ।
ਹਾਂ, ਹਾਂ, ਆਪਾਂ ਕੋਈ ਐਵੇਂ ਨਹੀਂ ਬਾਈ ਗਲਤ ਵੀਡੀਓ ਇੱਕ ਵੀ ਨਹੀਂ ਪਾਈ ਆਪਣੇ, ਇੱਕ ਵੀ ਦੱਸ ਦੇ ਕੋਈ ਅਪਲੋਡ ਇੱਕ ਵੀ ਨਹੀਂ ਕਰੀ ਵੀ।
ਠੀਕ ਆ, ਆਪਣਾ ਕੰਮ ਵੀਡੀਓ ਬਣਾ ਕੇ ਪਾਉਣਾ। ਨਾ ਨਾ ਜੀ।
ਜਿਹੜੀ 'ਚ ਕੋਈ ਮੈਸੇਜ ਹੈ, ਜਿਹੜੀ ਕੋਈ ਹਾਸੇ ਵਾਲੀ ਗੱਲ ਹੋਈ ਵਧੀਆ, ਉਹੀ ਕਰਨੀ ਆਪਾਂ, ਦੂਜੀ ਫਾਲਤੂ ਗੱਲ ਹੀ ਨਹੀਂ ਕਰਦੇ ਕੋਈ।
ਹਾਂ, ਇੱਕ ਤੁਹਾਡੀ ਹਾਸੀ ਵਾਲੀ ਵੀਡੀਓ 'ਚ ਵੀ ਕੋਈ ਨਾ ਕੋਈ ਮੈਸੇਜ ਹੁੰਦਾ, ਉਹ 'ਚ ਵੀ ਕੋਈ ਨਾ ਕੋਈ ਮੈਸੇਜ ਜ਼ਰੂਰ ਹੁੰਦਾ।
ਹਾਂ, ਬਸ ਸਾਡੀ ਕੁਛ ਇਹੀ ਹੁੰਦੀ ਹੈ ਵੀ ਯਾਰ ਸਾਫ ਸੁਥਰਾ ਦੇਖੀਏ ਤੇ ਸਾਫ ਸੁਥਰਾ ਹੀ ਅੱਗੇ ਕਿਸੇ ਨੂੰ ਮੰਨ ਲਾ ਕੋਈ ਵੀ ਮੈਸੇਜ ਪਹੁੰਚਾ ਗਏ ਆਪਾਂ।
ਅੱਛਾ, ਪਹਿਲਾਂ ਤੁਹਾਡੇ ਪਰਿਵਾਰ ਵੇਂਦੇ ਹੋਣਗੇ ਹਨਾ ਵੀਡੀਓ?
ਹਾਂ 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 ਬਾਈ ਵੇਂਦੇ ਆ।
ਅੱਛਾ, ਉਸ ਹਿਸਾਬ ਨਾਲ ਬਣਾਉਣੇ, ਆਪਣੇ ਘਰੇ ਦੇਖੀ ਜਾ ਸਕੇ।
ਹਾਂ, ਜਿਹੜੀ ਆਪ ਆਪਦੇ ਘਰੇ ਵੇਖ ਲਗੇ ਚੱਕ ਲੈਣੇ, ਜਿਹੜੀ ਆਪਾਂ ਆਪਦੇ ਘਰੇ ਬਹਿ ਕੇ ਵੇਖ ਲਈ ਬਾਈ ਆਪਦੀ ਮੰਨ ਲਾ ਧੀ ਭੈਣ ਕੋਲੇ ਹਨਾ, ਤੇ ਉਹ ਹੁਣ ਆਪਾਂ ਮੁੜ ਕੇ ਸਾਰਿਆਂ 'ਚ ਬਹਿ ਕੇ ਵੇਖ ਸਕਦੇ ਹੁੰਦੇ ਆ ਹਨਾ।
ਹਾਂ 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 ਹਾਂ,
ਉਹ ਹੁੰਦਾ ਸਾਡਾ ਵੀ ਮੈਸੇਜ।
ਠੀਕ ਹੈ।
ਹਾਂ, ਬਾਕੀ ਸਾਰੇ ਬਈ ਸਿੱਧੀ ਜਿਹੀ ਗੱਲ ਆ, ਪਰਿਵਾਰਾਂ ਵਾਲੇ ਬੰਦੇ ਆ ਹਨਾ, ਤੇ ਕੋਸ਼ਿਸ਼ ਸਾਡੀ ਇਹੀ ਹੁੰਦੀ ਆ ਵੀ ਵਧੀਆ ਕੋਈ ਵੀ ਚੀਜ਼ ਆ ਯਾਰ ਵੀ ਵਧੀਆ ਪਰੋਸ ਗਏ।
ਹੂੰ, ਅੱਛਾ, ਕਰੈਕਟਰ 'ਚ ਤਾਂ ਵੀਰੇ ਵੈਸੇ ਤੁਸੀਂ ਰਾਮੇ ਦੇ ਨਾਂ ਨਾਲ ਪੱਕਾ ਨਾਂ ਕੀ ਆਪਣਾ?
ਹਾਂ, ਪੱਕਾ ਨਾ ਮੇਰਾ ਹਰਭਜਨ ਆ ਬਈ।
ਹਰਭਜਨ।
ਹਾਂ, ਅਸੀਂ ਤਿੰਨੇ ਬੰਦੇ ਆਪਦਾ ਅੱਡੋ ਅੱਡ ਕੰਮ ਵਾਲੇ ਆ।
ਠੀਕ ਹੈ ਠੀਕ ਹੈ। ਅੱਛਾ,
ਹਾਂ, ਨਹੀਂ ਨਹੀਂ ਨਹੀਂ, ਆਪਾਂ ਆਹੀ ਠੀਕ ਆ, ਈਡੀਓ ਈਡੀਓ ਊਡੀਓ ਨਹੀਂ ਪਾਉਂਦੇ।
ਈਟੀਓ। ਅੱਛਾ, ਚਲੋ ਸ਼ਰਮਾ ਜੀ ਨਾਲ ਗੱਲਬਾਤ ਕਰੀਏ।
ਹਾਂ, ਆਹੀ ਠੀਕ।
ਹਾਂਜੀ ਸ਼ਰਮਾ ਜੀ, ਕਿਵੇਂ ਹੋ?
ਬਹੁਤ ਵਧੀਆ, ਬਹੁਤ ਵਧੀਆ ਬਾਈ।
ਕਿਵੇਂ ਚੱਲਦਾ ਕੰਮ ਫਿਰ ਵੀਡੀਓ ਵਾਲਾ?
ਬਸ ਆ ਇੱਕ ਇਹਨਾਂ ਦਾ ਕੱਦੂ ਤੋੜੀ ਜਾਂਦੇ ਯਾਰ, ਤੇ ਵੀਡੀਓ ਤੁਹਾਡੇ ਸਾਹਮਣੇ ਬਣਾ ਕੇ ਹਟਿਆ।
ਹਾਂ,
ਹਾਂ ਹਾਂ, ਹੈਂਡਲ ਪੇਜ ਨੂੰ ਮੈਂ ਹੀ ਕਰਦਾ।
ਅੱਛਾ, ਹੈਂਡਲ ਤੁਸੀਂ ਕਰਦੇ ਹੋ? ਅੱਛਾ, ਹੈਂਡਲ ਤੁਸੀਂ ਕਰਦੇ ਹੋ।
ਹੂੰ, ਨਾਲੇ ਕੱਦੂ ਕੱਦੂਆਂ ਨੂੰ ਵੀ ਹੈਂਡਲ ਮੈਂ ਹੀ ਕਰਦਾ, ਵੇਚ ਬੂਚ ਕੇ ਆਉਣੇ ਇਹਨਾਂ ਦੇ।
ਕਿੰਨਾ ਟਾਈਮ ਹੋ ਗਿਆ ਆਪਾਂ ਨੂੰ? ਅੱਛਾ, ਇਹ ਤੁਸੀਂ ਵੇਚਦੇ ਹੋ?
ਤੇ ਹਾਂ, ਮੈਂ ਮੰਡੀ ਤੇ ਮੈਂ ਹੀ ਲੈ ਕੇ ਆਉਂਦਾ।
ਠੀਕ ਹੈ।
ਹੂੰ,
ਕਿੰਨਾ ਟਾਈਮ ਹੋ ਗਿਆ ਆਪਣੇ ਪੇਜ ਚੱਲਦੇ ਨੂੰ ਬਾਈ?
ਪੇਜ ਚੱਲਦੇ ਨੂੰ ਤਾਂ ਬਾਈ ਹੋ ਗਏ ਹੋਣਗੇ ਯਾਰ ਤਕਰੀਬਨ, ਜੇ ਤਾਏ ਨੂੰ ਆਪਾਂ ਤਾਏ ਦੀ ਗੱਲ ਕਰੀਏ ਤਾਂ ਹੋ ਗਏ ਹੋਣਗੇ ਦੋ ਕੁ ਸਾਲ, ਤੇ ਉਹ ਚਾਰ ਪੰਜ ਸਾਲ ਹੋ ਗਏ।
ਅੱਛਾ ਕਰ ਅੱਛਾ, ਤਾਏ ਨੂੰ, ਖੁੰਡੇ ਵਾਲੇ ਤਾਏ ਬਣੇ ਨੂੰ ਦੋ ਕੁ ਸਾਲ।
ਹੂੰ, ਦੋ ਕੁ ਸਾਲ ਹੋ ਗਏ। ਹਾਂ, ਚਾਰ ਪੰਜ ਸਾਲ ਹੋ ਗਏ, ਪੰਜ ਛੇ ਸਾਲ।
ਤੁਹਾਨੂੰ ਕੰਮ ਕਰਦੇ ਨੂੰ ਕਿੰਨਾ ਟਾਈਮ ਹੋ ਗਿਆ?
ਹੂੰ ਹੂੰ
ਅੱਛਾ, ਠੀਕ ਹੈ ਠੀਕ ਹੈ। ਹੋਰ ਕੋਈ ਕੰਮ ਕਾਰ ਕਰਦੇ ਹੋ?
ਹਾਂ, ਮੈਂ ਡਿਊਟੀ ਕਰਦਾ ਬੈਂਕ 'ਚ।
ਕੱਲੀ ਵੀਡੀਓ ਤੇ ਤਾਂ ਨਹੀਂ?
ਨਾ ਨਾ ਨਾ, ਕੱਲੀ ਵੀਡੀਓ ਵਾਲਾ ਕੰਮ ਹੀ ਨਹੀਂ ਬਾਈ।
ਨਹੀਂ, ਕੱਲੀ ਵੀਡੀਓ ਤੇ ਹੁੰਦੇ ਕਈ ਬੰਦੇ ਹਨਾ।
ਕੱਲੀ ਵੀਡੀਓ ਤੇ ਯਾਰ ਹੁੰਦੇ ਆ ਪਹਿਲਾਂ ਨਾ, ਕੀ ਕਹਿੰਦੇ, ਕੱਲੀ ਵੀਡੀਓ ਚੱਲ ਜਾਂਦਾ ਸੀਗਾ, ਪਰ ਹੁਣ ਨਾ ਇਹ ਚਾਰ ਪੰਜ ਮਹੀਨਿਆਂ ਦਾ ਇਹਨਾਂ ਦਾ ਇਹ ਥੋੜਾ ਚੱਕਰ ਪਾਇਆ ਹੋਇਆ ਵੀ ਇਹਨਾਂ ਇਹਨਾਂ ਦਾ ਐ, ਇਹਨਾਂ ਨੇ ਐਂ ਕਹਿਤਾ ਸੋਸ਼ਲ ਮੀਡੀਆ ਨੇ ਵੀ ਆਪਦਾ ਸਾਈਡ ਬਿਜ਼ਨਸ ਵੀ ਚਲਾਓ, ਵੀ ਇਹ ਨਹੀਂ ਹੈਗਾ ਵੀ ਸਾਡੇ ਸਹਾਰੇ ਤੇ ਰਹੋ।
ਅੱਛਾ
ਹੁਣ ਇਨਕਮ ਇਹਨਾਂ ਨੇ ਬਹੁਤ ਮਾਰਤੀ, ਤਾਂ ਕਰਕੇ ਤਾਂ ਅਸੀਂ ਕੱਦੂ ਲਾਈ ਬੈਠੇ ਹੁਣ, ਤੇ ਇਹਨਾਂ ਨੇ ਸਾਂਝੇ ਕੱਦੂ ਲਾਇਆ ਸੀ।
ਹੂੰ, ਸਖਤ ਨਹੀਂ, ਸਖਤੀ ਕਰਤੀ।
ਸਖਤੀ ਕਰਤੀ? ਨਹੀਂ, ਸਖਤੀ ਨਹੀਂ, ਜਿਵੇਂ ਮੰਨ ਲਓ ਆਪਣੇ ਕੋਲੇ ਸੌ ਰੁਪਈਆ, ਸੌ ਦੇ ਵਿੱਚੋਂ ਦਸ ਬੰਦੇ ਆਪਾਂ ਦਸਾਂ ਬੰਦਿਆਂ ਨੂੰ ਵੰਡਣਾ ਸੀ ਆਪਾਂ ਪਹਿਲਾਂ, ਹੁਣ ਦਸਾਂ ਦੀ ਥਾਂ ਤੇ ਸੌ ਹੋ ਗਿਆ।
ਹੂੰ, ਹਾਂ,
ਪਹਿਲਾਂ ਦਸ ਰੁਪਈਏ ਇੱਕ ਨੂੰ ਆਉਂਦੇ ਸੀਗੇ, ਹੁਣ ਇੱਕ ਰੁਪਈਆ ਇੱਕ ਨੂੰ ਆਉਂਦਾ।
ਬੰਦੇ ਵਾਲੇ ਹੋ ਗਏ ਵੀਡੀਓ ਬਣਾਉਣ ਵਾਲੇ।
ਬੰਦੇ ਵਾਲੇ ਹੋ ਗਏ, ਮੋਨੇਟਾਈਜੇਸ਼ਨ ਹਰੇਕ ਨੂੰ ਵੰਡਦੀ ਇਹਨਾਂ ਨੇ।
ਅੱਛਾ, ਹੁਣ ਤਾਂ ਕੰਮ ਟਾਈਟ ਕਰਤਾ ਹੂੰ ਵੀ ਹਨਾ
ਹੂੰ, ਹਾਂ, ਹੁਣ ਤਾਂ ਉਹ ਵੀ ਵੰਡੀ ਆ ਇੱਕ ਤਾਂ ਨਾ ਤਿੰਨ ਚਾਰ ਮਹੀਨੇ ਪਹਿਲਾਂ ਤਾਂ ਇਹਨਾਂ ਨੇ ਉਹ ਵੀ ਵੰਡੀ ਗਏ।
ਹੁਣ। ਅੱਛਾ,
ਹਾਂ, ਇਹਨਾਂ ਨੇ ਕੋਈ ਫੋਲੋਵਰ ਨਹੀਂ ਦੇਖੇ, ਕਨਸੈਪਟ ਨਹੀਂ ਦੇਖਿਆ, ਜਿੰਨਾ ਕੁ ਮੰਨ ਲਾ ਇਹਨਾਂ ਨੂੰ ਹੁੰਦਾ ਸੀਗਾ ਬਸ, ਮੈਂ ਯਾਨੀ ਕਿ ਆਪਾਂ ਕਹਿ ਦਈਏ ਵੀ ਵੰਡੀ ਤੁਰੀ ਰੱਖਿਆ ਇਹਨਾਂ ਨੇ।
ਤਾਂ ਹੀ ਇਨਕਮ ਮਰ ਗਈ।
ਠੀਕ ਠੀਕ ਹੈ।
ਯਾਰ ਉਹਨਾਂ ਨੇ ਵੀ ਬਾਈ ਚਾਟ ਵਾਲਾ ਕੰਮ ਕਰਿਆ, ਪਹਿਲਾਂ ਤਾਂ ਚਾਟ ਤੇ ਲਾ ਦੇ ਲੋਕ,
ਅੱਛਾ।
ਹੂੰ
ਹੁਣ ਮੂਹਰੋਂ ਉਹ ਕੰਮ ਕਰਿਆ, ਪਹਿਲਾਂ ਲੋਕ ਵੀਡੀਓ ਵਾਲੇ ਪਾਸੇ, ਹੁਣ ਜਦੋਂ ਲੋਕ ਖਿੱਚ ਕੇ ਵੀਡੀਓ ਪਾਉਣ ਲੱਗ ਗਏ ਤਾਂ ਲੋਕਾਂ ਦੇ ਚੈਨਲ ਬਣ ਗਏ, ਉਹਨਾਂ ਨੇ ਗਰੋਥ ਮਾਰਤੀ ਇਹ ਚੀਜ਼।
ਹੂੰ। ਹਾਂ, ਇੱਕ ਬਈ ਜਿਹੜੇ ਇੱਕ ਜਨਾਨੀਆਂ ਦਿਖਾਉਂਦੇ ਆ ਵੀਡੀਓ 'ਚ, ਉਹਨਾਂ ਬਾਰੇ
ਬਾਕੀ ਹੂੰ ਉਹ ਤਾਂ ਯਾਰ ਬਾਈ ਦੇਖੋ ਅਗਲੇ ਦੀ ਸੋਚ ਆ, ਹੈ ਤਾਂ ਗਲਤ ਆ, ਪਰ ਉੱਦਾਂ ਉਹਨਾਂ ਨਾਲੋਂ ਜ਼ਿਆਦਾ ਗਲਤ ਉਹ ਜਿਹੜੇ ਵੇਖਦੇ।
ਗਲਤ ਨਹੀਂ ਉਹ ਕੰਮ? ਹੂੰ। ਅੱਛਾ।
ਹਾਂ, ਜਦੋਂ ਤੂੰ ਮੰਨ ਲਾ ਆਪਾਂ ਸਬਸਕ੍ਰਾਈਬ ਹੀ ਨਾ ਕਰਾਂਗੇ ਚੈਨਲ, ਆਪਾਂ ਦੇਖਾਂਗੇ ਨਾ, ਤੇ ਫਿਰ ਉਹਨਾਂ ਨੂੰ ਕੌਣ ਪੁੱਛੂਗਾ ਉਹਨਾਂ ਨੂੰ?
ਹੂੰ। ਰੰਗ ਨੂੰ ਤਾਂ ਆਪਣੇ।
ਹਾਂ, ਜੇ ਆਪਣੇ ਮੂਹਰੇ ਆਉਂਦਾ ਚੈਨਲ, ਠੀਕ ਹੈ, ਉਹ ਉਹਦੇ ਜੇ ਆਪਣੇ ਮੰਨ ਲਾ ਭੁਲੇਖੇ ਨਾਲ ਫੋਲੋ ਹੋ ਵੀ ਗਿਆ, ਉਹਨੂੰ ਅਨਫੋਲੋ ਕਰੋ।
ਹੂੰ।
ਜਦੋਂ ਅਨਫੋਲੋ ਕਰੇਗਾ ਉਹਨਾਂ ਕੋਲੇ ਮੈਸੇਜ ਆਊਗਾ, ਅਗਲੇ ਨੂੰ ਪਤਾ ਲੱਗ ਜੂਗਾ ਵੀ ਯਾਰ ਵੀ ਆਹ ਬੰਦੇ ਨੇ ਮੈਨੂੰ ਅਨਫੋਲੋ ਕੀਤਾ।
ਆ ਜਿਵੇਂ ਮੇਰਾ ਬਾਈ ਫੋਨ ਹੈ, ਇੱਕ ਗੱਲ ਹੈ ਛੋਟੀ ਜੀ, ਆ ਮੇਰਾ ਫੋਨ ਹੈ,
ਅਨਫੋਲੋ ਅਨਫੋਲੋ ਕਰੀ ਜਾਓ।
ਹਾਂ।
ਕਿਸੇ ਚੀਜ਼ ਨੂੰ ਕੋਈ ਲੋਕ ਨਹੀਂ ਲੱਗਿਆ ਕਿਸੇ ਨੂੰ ਵੀ, ਜਿਹੜਾ ਕੁਛ ਮਰਜ਼ੀ ਖੋਲ ਲਾ, ਨਾ ਕੋਈ ਮਾੜਾ ਗਰੁੱਪ ਹੈ, Facebook ਖੋਲ ਲਾ ਉਹ ਤੇ ਕੋਈ ਗਲਤ ਚੀਜ਼ ਨਹੀਂ ਆਉਣੀ, YouTube ਖੋਲ ਲਾ ਉਹ ਤੇ ਨਹੀਂ ਆਉਣੀ।
ਅੱਛਾ ਬਈ, ਠੀਕ ਹੈ। ਅੱਛਾ।
ਜਦੋਂ ਜਿਹੜੀ ਚੀਜ਼ ਆਪਾਂ ਵੇਖਾਂਗੇ ਉਹਨੇ ਉੱਤੇ ਆਉਣਾ ਹੀ ਆਉਣਾ ਹੈਗਾ ਬਾਈ, ਉਹ ਆਪਣੇ ਮੂਹਰੇ ਆਉਣੀਆਂ ਨੇ।
ਹੂੰ। ਹਾਂ, ਉਹ ਤਾਂ ਆਟੋਮੈਟਿਕ ਉੱਤੇ
ਆਹ ਤੇਰੇ ਸਾਹਮਣੇ ਆ, ਵੇਖ ਕੇ ਭਾਵੇਂ ਖੋਲ ਕੇ ਵੇਖ ਲੈ, ਕਿਸੇ ਚੀਜ਼ ਨੂੰ ਲੋਕ ਨਹੀਂ ਲੱਗਿਆ, ਸਾਰਾ ਫੋਨ ਖੁੱਲ੍ਹਾ, ਭਾਵੇਂ ਕੋਈ ਬੁੜੀ ਚੱਕ ਲੇ, ਕੋਈ ਘਰ ਦਾ ਜਵਾਕ ਚੱਕ ਲੇ, ਕਦੇ ਕਿਸੇ ਨੂੰ ਨਹੀਂ ਰੋਕਿਆ ਗਿਆ, ਕਿਸੇ ਚੀਜ਼ ਨੂੰ ਲੋਕ ਹੀ ਨਹੀਂ ਲੱਗਿਆ ਹੋਇਆ।
ਇਹ ਆਪਣਾ ਯਾਰ ਨੜਿਨਵੇਂ ਪਰਸੈਂਟ ਆਪਣਾ ਯੋਗਦਾਨ ਆ
ਇਹ ਆਪਣਾ ਆਪਦੇ ਆਪ ਦੇ ਮਾਈਂਡ ਦੀ ਹੁੰਦੀ ਹੈ ਬਾਈ।
ਉਹਨਾਂ ਨੂੰ ਅੱਗੇ ਲਿਆਉਣ ਚ।
ਹਾਂ,
ਅੱਗੇ ਲਿਆਉਣ ਦੇ ਵਿੱਚ। ਉਹਨਾਂ ਨੂੰ ਮੇਰੀ ਗੱਲ ਸੁਣਾ, ਅਗਲੇ ਨੇ ਹਰੇਕ ਨੇ ਉਹਨੇ ਵੇਖੋ ਵੇਖ ਜਿਹੜੇ ਮੁੰਡੇ ਖੁੰਡੇ ਆ ਉਹ ਕਿਉਂ ਇਹ ਚੀਜ਼ਾਂ ਵੱਲ ਜ਼ਿਆਦਾ ਵੱਧ ਗਏ, ਠੀਕ ਹੈ, ਆਹ ਰੀਲਾਂ ਜ਼ਿਆਦਾ ਤੇ ਆ ਜਿਹੜੀਆਂ ਗਲਤ ਆਪਾਂ ਵੀਡੀਓ ਕਹਿੰਦੇ ਆ, ਗਾਲਾਂ ਗਲੋਚ ਹੋ ਗਈ ਜਾਂ ਕੁਝ ਵੀ ਹੈ ਨਾ, ਇਹਦੇ ਵੱਲ ਕਿਉਂ ਜ਼ਿਆਦਾ?
ਹੂੰ ਜੀ। ਹੂੰ। ਹਾਂ ਹਾਂ।
ਉਹਨੂੰ ਪਤਾ ਯਾਰ ਵੀ ਲੋਕ ਇਹਨੂੰ ਵੇਂਹਦੇ ਜ਼ਿਆਦਾ, ਵਾਇਰਲ ਜ਼ਿਆਦਾ ਹੋ ਜਾਂਦੇ ਆ, ਠੀਕ ਹੈ।
ਹੂੰ।
ਅਗਲੇ ਨੂੰ ਐ ਹੁੰਦਾ ਯਾਰ ਵੀ ਇੰਨਾ ਮੱਥਾ ਮਾਰਨਾ ਪਊਗਾ ਬਈ, ਹੁਣ ਸਾਨੂੰ ਚਾਰ ਪੰਜ ਸਾਲ ਹੋ ਗਏ ਯਾਰ ਦੱਸ ਕੇ ਹਟੇ ਆ, ਠੀਕ ਹੈ।
ਸਹੀ ਗੱਲ ਆ।
ਚਾਰ ਪੰਜ ਸਾਲ ਦੇ ਵਿੱਚ ਜਿਹੜੇ ਸਾਡੇ ਫੋਲੋਅਰ ਆ, ਪਹਿਲੀ ਗੱਲ ਤਾਂ ਨਾ ਹੀ ਤਾਂ ਕਦੇ ਅਸੀਂ ਕੋਈ ਬੂਸਟ ਬਾਸਟ ਲਾਇਆ, ਨਾ ਹੀ ਅਸੀਂ ਇੱਕ ਵੀ ਕਿਸੇ ਨੂੰ ਐ ਨਹੀਂ ਕਿਹਾ ਕਿਸੇ ਬੰਦੇ ਨੂੰ ਵੀ ਸਾਡਾ ਸਬਸਕ੍ਰਾਈਬ ਕਰ ਦੇ।
ਅੱਛਾ।
ਤੂੰ ਆਇਆ ਸੀ, ਤੈਨੂੰ ਵੀ ਨਹੀਂ ਕਿਹਾ ਹਜੇ ਤੱਕ, ਵੇਖ ਲੈ, ਤੈਨੂੰ ਵੀ ਨਹੀਂ ਕਿਹਾ ਸੀ।
ਹਾਂ ਹਾਂ, ਨਹੀਂ ਮੈਂ ਤਾਂ ਆਪ ਹੀ ਕੀਤਾ ਪਿਆ।
ਹਾਂ, ਆਹ ਕੀਤਾ ਨਾ, ਉਹ ਗੱਲ ਵੱਖਰੀ ਹੈ।
ਹਾਂ ਹਾਂ।
ਪਰ ਅਸੀਂ ਆਪਦੇ ਮੂੰਹ ਨਾਲ ਕਦੇ ਸਾਡੇ ਗੁਆਂਢੀ ਨੂੰ ਵੀ ਨਹੀਂ ਆਖਿਆ। ਜਿਹਨੇ ਕਰ ਲਿਆ ਠੀਕ ਹੈ, ਜਿਹਨੇ ਨਹੀਂ ਕੀਤਾ ਤਾਂ ਵੀ ਠੀਕ।
ਅੱਛਾ,
ਸਾਡੇ ਨਾਲ ਜਿਹੜਾ ਸਵਾ ਲੱਖ ਦੋ ਲੱਖ ਜਿਹੜਾ ਵੀ ਫੋਲੋਅਰ ਸਾਡੇ ਜਿੰਨੇ ਹੈਗੇ
ਠੀਕ ਹੈ ਜੀ।
ਸਾਡੇ ਜਿੰਨੇ ਵੀ ਫੋਲੋਵਰ ਹੈਗੇ ਆ, ਇਹ ਤਾਇਆ ਕਹਿੰਦਾ ਹੁੰਦਾ ਸਾਡੇ ਟਰ ਕੇ ਪੱਕੇ ਆ, ਪੱਕੇ ਆ ਉਹ,
ਆ ਸਾਰੇ ਜੈਨੂਅਨ ਆ।
ਨਾਲ ਖੜ ਜਾਣਗੇ।
ਜਮਾ ਮੈਂ ਕਿਹਾ ਟਰ ਕੇ ਪੱਕੇ ਆ ਉਹ,
ਠੀਕ ਹੈ।
ਕੱਲ ਨੂੰ ਯਾਰ ਕਿਸੇ ਬੰਦੇ ਤੇ ਮੁਸੀਬਤ ਆਉਂਦੀ ਹੈ,
ਜਿੰਨੇ ਬੰਦੇ ਸਾਡੇ ਫੋਲੋਵਰ ਆ ਉਹ ਹੈ।
ਹਾਂ।
ਠੀਕ ਹੈ, ਜਿਵੇਂ ਹੁਣ ਅਸੀਂ ਹੜ੍ਹਾਂ ਵਾਸਤੇ ਵੀ ਅਸੀਂ ਕਰ ਰਹੇ ਹਾਂ ਪ੍ਰੋਜੈਕਟ, ਠੀਕ ਹੈ, ਅਸੀਂ ਬਾਹਲਾ ਨਹੀਂ ਯਾਰ, ਸਾਡੇ ਕੋਲੇ ਮੰਨ ਲਾ ਡੇਢ ਲੱਖ ਫੋਲੋਅਰ ਆ, ਅਸੀਂ ਦਸ ਦਸ ਰੁਪਏ ਵੀ ਅੱਗੇ ਤਾਇਆ ਕਹਿੰਦਾ ਵੀ ਆਪਾਂ ਦਸ ਦਸ ਰੁਪਏ ਵੀ ਲਏ, ਠੀਕ ਹੈ, ਅਸੀਂ ਤਾਂ ਚੱਲ ਜਿਹੜੇ ਜਿੰਨੇ ਪਾਉਣੇ ਆ ਪਾਉਣੇ ਆ, ਠੀਕ ਹੈ, ਅਸੀਂ ਤਾਂ ਦੋ ਮਹੀਨਿਆਂ ਦੀ ਇਨਕਮ ਪਾ ਦਾਂਗੇ ਤਾਂ ਵੀ ਨਹੀਂ, ਤਿੰਨ ਮਹੀਨਿਆਂ ਦੀ, ਹਨਾ।
ਹੂੰ। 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 ਹਾਂ ਹਾਂ,
ਤੇ ਜੇ ਅਸੀਂ ਮੰਨ ਲਾ ਉਹਨਾਂ ਤੋਂ ਦਸ ਦਸ ਰੁਪਏ ਲਈਏ ਤਾਂ ਵੀ ਬਈ ਕਿੰਨੇ ਡਰਾਮੀ ਤੇਲ ਦੇ ਆ ਜਾਣ,
ਸਹੀ ਗੱਲ ਆ। ਦਸ ਦਸ ਰੁਪਈਆ ਨਾਲ ਫਰਕ ਤਾਂ ਕੋਈ ਨਹੀਂ ਪੈਂਦਾ, ਕੋਈ ਫਰਕ ਨਹੀਂ ਪੈਂਦਾ ਇੰਨੇ
ਦਸ ਹਜ਼ਾਰ ਰੁਪਏ ਉਹਨਾਂ ਨੂੰ ਫਰਕ ਨਹੀਂ ਪੈਂਦਾ ਹੈ। ਹਾਂ
ਇੰਨੇ ਬੰਦੇ ਨੇ। ਇਹ ਸੋਚ ਬਈ ਬਹੁਤ ਵਧੀਆ ਹੈ ਤੁਹਾਡੀ।
ਹਾਂ, ਇਹ ਬਈ ਆਈਡੀਆ, ਇਹ ਜਿਹੜੇ ਇਹ ਤਾਇਆ ਵੀ ਦਿੰਦਾ ਆਈਡੀਆ, ਸਾਨੂੰ ਪਤਾ ਵੀ ਜਿਹੜੇ ਜੈਨੂਅਨ ਬੰਦੇ ਆ ਸਾਡੇ, ਠੀਕ ਹੈ, ਉਹ ਸਾਡੇ ਨਾਲ ਖੜਨ ਵਾਲੇ ਆ।
ਇਹ ਕਿੱਥੋਂ ਆਇਆ ਆਈਡੀਆ? ਕਿ ਤਾਇਆ ਹੀ ਦਿੰਦਾ ਆਈਡੀਆ? ਹਾਂ ਹਾਂ
ਤਾਂ ਕਹਿੰਦਾ ਹੁੰਦਾ ਵੀ ਜਿਹੜੇ ਆਪਣੇ ਨਾਲ ਫੋਲੋਵਰ ਆ ਨਾ, ਉਹ ਆਪਣੇ ਨਾਲ ਚਟਾਨ ਵਾਂਗੂ ਹੀ ਖੜੇ ਆ, ਜਦੋਂ ਮਰਜ਼ੀ ਪਰਤਿਆਲੋ।
ਹਾਂ।
ਕਹਿੰਦਾ ਉਹ ਆਪਣੇ ਉਹ ਉਹ ਨਹੀਂ ਹੈਗੇ ਉਹ ਵੀ ਬਈ ਇੱਕ ਦੀ ਬਾਬਾ ਕਰਤੀ, ਦੂਜੇ ਦੀ ਕਰਤੀ, ਤੀਜੇ ਦੀ ਕਰਤੀ, ਐ ਨਹੀਂ। ਜਿਹੜੇ ਸਾਡੇ ਨਾਲ ਖੜੇ ਆ ਉਹ ਸਾਡੇ ਨਾਲ ਹੀ ਖੜੇ ਆ ਬਸ।
ਮੈਂ ਕੰਚਨ ਕੁਮਾਰੀ ਦੇ ਕਿੰਨ ਚਾਰ ਲੱਖ।
ਉਹ ਬਈ ਦੂਜੇ ਸੀਗੇ, ਚੱਡਾਂ 'ਚ ਪੂਛ ਵਾਲੇ ਸੀਗੇ ਉਹ।
ਹਾਂ, ਨਹੀਂ ਚਾ ਉਹਦੇ ਸੰਸਕਾਰ ਤੇ ਕਹਿੰਦੇ ਚਾਰ ਜਾਣੀ ਸੀ।
ਹਾਂ, ਉਹੀ ਤਾਂ ਗੱਲ ਹੈ ਨਾ ਫਿਰ ਉਹਦਾ ਉਹਦਾ ਯਾਰ ਉਹਦੇ ਕੰਮ ਦੇ ਹਿਸਾਬ ਨਾਲ ਚਾਰ ਸੌ ਸੀ ਨਾ।
ਕੰਮ ਦੇ ਹਿਸਾਬ ਨਾਲ ਸੀ।
ਜੇ ਹੁਣ ਉਹ ਚੰਗੀ ਹੁੰਦੀ, ਮੰਨ ਲਾ ਚੰਗੇ ਕਨਸੈਪਟ ਪਾ ਕੇ ਉਹਨੇ ਚਾਰ ਲੱਖ ਫੋਲੋਵਰ ਲਏ ਹੁੰਦੇ, ਸਬਸਕ੍ਰਾਈਬ, ਠੀਕ ਹੈ, ਤੇ ਉਹ ਚਾਰ ਲੱਖ ਉੱਥੇ ਉਹ ਚ ਪਹੁੰਚਦੇ, ਚਾਰ ਨਾਲ ਦੋ ਦਾ ਪਹੁੰਚਦੇ ਹੀ।
ਹੂੰ ਹੂੰ ਸਹੀ ਗੱਲ ਹੈ।
ਉਹ ਹੁਣ ਜੇ ਜਾਂ ਕੰਮ ਕਰਾਂਗੇ ਬਾਈ, ਹੁਣ ਕੱਲ੍ਹ ਨੂੰ ਜੇ ਕੋਈ ਕੋਈ ਬੰਦਾ ਗਲਤ ਕੰਮ ਕਰੂਗਾ।
ਵਿੱਚ ਬਈ ਉਹਦੇ ਫੋਲੋਅਰ ਤਾਂ ਇਹ ਸੀਗੇ, ਜਦੋਂ ਉਹਦੀ ਮੌਤ ਹੋਈ ਹੈ ਨਾ, ਨਾਲ ਦੀ ਨਾਲ ਲੋਕਾਂ ਨੇ ਅਨਫੋਲੋ ਕਰਤਾ ਵੀ ਕਿਤੇ ਸਾਡਾ ਕੋਈ ਨਾਂ ਨਾ ਜੁੜ ਜੇ ਉਹਦੇ ਨਾਲ।
ਹੂੰ ਅੱਛਾ, ਸਹੀ, ਸਾਨੂੰ ਨਾ ਚੱਕ ਲੈਣ ਕੋਈ।
ਹਾਂ, ਵੀ ਕਿਤੇ ਸਾਥੀ ਨਾ ਚੱਕੇ ਜਾ ਕੇ, ਸਮਝ ਗਏ ਨਾ?
ਸਹੀ ਗੱਲ, ਸਹੀ ਗੱਲ।
ਫੋਲੋਅਰ ਫਿਰ ਉਹ ਕਾਹਦੇ ਸੀਗੇ? ਉਹ ਨਾ ਹਵਾਈ ਪਟਾਕੇ ਸੀਗੇ ਨਾਲ ਦੀ ਨਾਲ।
ਬਾਕੀ ਯਾਰ ਜਿੰਨੇ ਵੀ ਜਿਹਦੇ ਮਰਜ਼ੀ ਫੋਲੋਵਰ ਹੋਣ, ਦਸ ਤੋਂ ਪੰਦਰਾਂ ਪਰਸੈਂਟ ਫੋਲੋਵਰ ਵਿੱਚ ਇਹ ਜਿਹੇ ਹੁੰਦੇ ਆ ਜਿਹੜੇ ਆਪਾਂ ਕਹਿ ਦਈਏ ਉੜਦੇ ਤੀਰ ਲੈਣ ਵਾਲੇ ਹੁੰਦੇ ਆ।
ਹੂੰ
ਉਹ ਉਹ ਐ ਨਹੀਂ ਪਤਾ ਇਧਰੋਂ ਤੁਹਾਡੇ ਕੰਨਿਓ ਕਿਸੇ ਦਾ ਕਿੱਧਰ ਵਗ ਜਾਣ, ਕਮੈਂਟ ਗਲਤ ਕਰਦੇ ਨੇ, ਤੁਸੀਂ ਭਾਵੇਂ ਚੰਗੀ ਵੀਡੀਓ ਪਾ ਦਿਓ, ਉਹਨਾਂ ਨੇ ਕਮੈਂਟ ਪੁੱਠਾ ਕਰਨਾ ਹੀ ਕਰਨਾ।
ਹਾਂ, ਮਾੜਾ ਕਮੈਂਟ, ਮਾੜਾ ਕਹਿਣ ਵਾਲੇ।
ਉਹ ਉਹ ਵੀ ਜਿਹੜੇ ਦਸ ਵੀਹ ਪਰਸੈਂਟ ਆ ਉਹਨਾਂ ਦੇ ਬਾਰੇ ਨਹੀਂ ਸੋਚਣਾ ਚਾਹੀਦਾ ਬੰਦੇ ਨੂੰ, ਉਹਦਾ ਹੁੰਦੇ ਹੁੰਦੇ ਹਰੇਕ ਨਾਲ ਯਾਰ, ਉਹਦਾ ਕੋਈ ਦਿੱਕਤ ਨਹੀਂ।
ਅੱਛਾ, ਠੀਕ ਹੈ, ਠੀਕ।
ਉਹਦਾ ਯਾਰ ਜਿਹੜੇ ਗੱਲ ਸੁਣਨਾ ਮੇਰੀ, ਚੱਕਵੇਂ ਚੁੱਲ੍ਹੇ ਹੁੰਦੇ ਆ ਉਹਨਾਂ ਦਾ ਤਾਂ ਹੋਣਾ ਹੀ ਹੋਣਾ।
ਹੂੰ ਅੱਛਾ, ਉਹ ਜਿ
ਉਹ ਹੁੰਦੇ ਵੀ ਆਪਦੇ ਨਿੱਜੀ ਆ ਬੰਦੇ, ਹਾਂ, ਉਧਰ ਉਧਰ ਹੀ ਜਾਂਦੇ ਆ ਉਹ,
ਜਿੱਧਰ ਉਹਨਾਂ ਨੂੰ ਮਸਾਲਾ ਮਿਲਣਾ ਤਾਂ ਉਧਰ ਜਾ ਵੜਦੇ ਆ। ਅੱਛਾ ਅੱਛਾ,
ਠੀਕ ਹੈ ਨਾ, ਉਹ ਤਾਂ ਉਧਰ ਹੀ ਜਾਂਦੇ ਆ।
ਸਹੀ ਗੱਲ ਹੈ।
ਤੇ ਅਸੀਂ ਹੈਗੇ ਆ, ਗੱਲ ਸੁਣ ਮੇਰੀ, ਪੁੱਠੀਆਂ ਦਿੱਤੀਆਂ ਖਾਣ ਵਾਲੇ।
ਖਰੇ,
ਹਾਂ
ਅਸੀਂ ਤਾਂ ਇਹ ਕਹਿੰਦੇ ਆ ਕਿ ਪਰਮਾਤਮਾ ਹਰੇਕ ਦਾ ਕੰਮ ਚਲਾਈ, ਹਰੇਕ ਨੂੰ ਗੱਲ ਚੰਗਾ ਦੇਈ।
ਸਹੀ ਗੱਲ ਹੈ।
ਅਸੀਂ ਤਾਂ ਇਹ ਕਹਿਣ ਵਾਲੇ ਬੰਦੇ ਆ।
ਰੰਗੀ ਇੱਧਰ ਕਿੱਧਰ ਰੱਖਿਆ ਉਹ ਇੱਥੇ ਰੱਖ, ਇੱਥੇ ਇੱਥੇ ਰੱਖ, ਇੱਥੇ ਰੱਖ।
ਇੱਕ ਬਈ ਜਿਵੇਂ ਜੈਲਸ ਹੀ ਕਰਦੇ ਹੁੰਦੇ ਹੈਗੇ, ਜਿਵੇਂ ਆਪਾਂ ਕੋਈ ਵੀ ਕੰਮ ਕਰ ਲਾ, ਭਲਾ ਰੇਹੜੀ ਲਾ ਲਾ, ਨਾਲ ਵਾਲੀ ਰੇਹੜੀ ਵਾਲਾ ਜੈਲਸ ਤਾਂ ਕਰੂਗਾ ਹਨਾ,
ਹੂੰ
ਹਾਂ,
ਹੂੰ
ਤੇ ਇਹਦੇ ਇਹ ਕੰਮ 'ਚ ਹੈਗੀ ਹੈ ਜੈਲਸ?
ਵਾਧੂ।
ਵਾਧੂ ਬਈ, ਇਹ 'ਚ ਤਾਂ ਜ਼ਿਆਦੇ ਆ, ਰੇਹੜੀਆਂ ਨਾਲੋਂ ਵੀ ਜ਼ਿਆਦੇ,
ਇਹਦੇ 'ਚ ਵੀ ਹੈਗੀ ਹੈ ਬਈ, ਇਹਦੇ 'ਚ ਹੈਗੀ ਹੈ ਜ਼ਹਿਰ ਤਾਂ ਹੈਗੀ ਹੈ ਇਹ ਗੱਲ ਬਈ।
ਅੱਛਾ, ਹਾਂ
ਰੇਹੜੀਆਂ ਨਾਲੋਂ ਵੀ ਜ਼ਿਆਦੇ ਆ ਬਈ ਇਹ 'ਚ ਤਾਂ। ਇਹਦਾ ਰੇਹੜੀਆਂ ਨਾਲੋਂ ਵੀ ਜ਼ਿਆਦੇ ਆ ਯਾਰ। ਜੇ ਮੰਨ ਲਾ ਰੇਹੜੀ ਵਾਲਾ ਤਾਂ ਫਿਰ ਵੀ ਐ ਨਹੀਂ ਪਤਾ ਇੱਕ ਰੇਹੜੀ ਤੋਂ ਵਗ ਜਾ, ਦੂਜੇ ਪਾਸੇ ਤੈਨੂੰ ਗਾਹਕ ਭੇਜ ਦਿਓ ਵੀ ਬਾਈ ਉਹਦੇ ਕੋਲੇ ਬੰਦੇ ਕੋਲੇ ਵਗ ਜਾ।
ਹਾਂ,
ਇਹ 'ਚ ਤਾਂ ਲੋਕ ਬਾਹਲੇ ਲੱਤ ਖਿੱਚਦੇ।
ਅੱਛਾ,
ਹਾਂ, ਇਹ ਤਾਂ ਸਾਰੇ ਲੱਤ ਖਿੱਚ।
ਇੱਕ ਮੈਂ ਤੁਹਾਨੂੰ ਸਾਡੀ ਤਿੱਕੜੀ ਦੀ ਹੋਰ ਖਾਸੀਅਤ ਦੱਸਦਾ ਬਾਈ, ਅੱਜ ਦੇ ਟਾਈਮ ਦੇ ਵਿੱਚ ਕੋਈ ਵੀ ਬੰਦਾ ਤੈਨੂੰ ਨਰੋਲ ਨਸ਼ੇ ਤੋਂ ਬਗੈਰ ਨਹੀਂ ਮਿਲਦਾ।
ਦੱਸ ਬਈ। ਹਾਂ ਹਾਂ,
ਅਸੀਂ ਤਿੰਨੇ ਬੰਦੇ ਵੈਸ਼ਨੂੰ ਆ,
ਜਮਾ।
ਜਮਾਂ ਵੈਸ਼ਨੂੰ,
ਇੱਕ ਦੂਜੀ ਗੱਲ ਵੀ ਦੱਸ ਇਹਨੂੰ ਵੀ ਤਿੰਨੇ ਅਸੀਂ ਅੱਡੋ ਅੱਡੀ ਜਾਤਾਂ ਦੇ,
ਦੂਜੀ ਵੀ ਦੱਸ ਦੇ।
ਅੱਡੋ ਅੱਡੋ ਅੱਡੀ ਜਾਤਾਂ ਦੇ। ਮੈਂ ਮਾਈ ਵੀ
ਇਹ ਵੀ ਗੱਲ ਹੈ।
ਅੱਛਾ, ਤੁਸੀਂ ਸ਼ਰਮ ਆਓਗੇ।
ਸਿੱਖਾਂ ਦਾ ਮੁੰਡਾ, ਇਹ ਪੰਡਤ ਆ ਤੇ
ਹਾਂ,
ਹਾਂ,
ਉਹ ਜੱਟ ਆ ਜਮਾਂ ਪਿਓਰ। ਤੇ ਜਮਾਂ ਐ ਰਹਿੰਦੇ ਵਧ ਗਏ ਕਿ ਇੱਕ ਇਹ ਜਿਵੇਂ ਕਹਿੰਦਾ ਥਾਲੀ 'ਚ ਖਾਣ ਵਾਲੀ ਗੱਲ ਜਮਾਂ ਹੀ ਨਹੀਂ, ਮੈਂ ਕਿਹਾ ਮਤਲਬ ਹੀ ਨਹੀਂ।
ਠੀਕ, ਕੋਈ ਭੇਦਭਾਵ ਤਾਂ ਨਹੀਂ?
ਉਹ ਤੇਰੇ ਸਾਹਮਣੇ ਹੁਣ ਉਹਨਾਂ ਦੀ ਰਸੋਈ ਚੋਂ ਨਿਕਲ ਕੇ ਆਇਆ,
ਨਸ਼ੇ ਨਹੀਂ ਕਰਦੇ ਯਾਰ ਕੋਈ, ਇੱਕ ਪਰਸੈਂਟ ਵੀ ਨਸ਼ੇ ਦਾ ਨਹੀਂ ਕਿਸੇ ਨੂੰ
ਹਾਂ,
ਉਹਨਾਂ ਦੀ ਰਸੋਈ ਚੋਂ ਹੁਣ ਨਿਕਲ ਕੇ ਆਇਆ, ਇਹਨਾਂ ਦੇ ਵੀ ਐਂ ਵੜ ਜਾਂਦੇ ਜਾ ਕੇ।
ਅੱਛਾ,
ਹਾਂ, ਕੋਈ ਭੇਦ ਭਾਵ ਨਹੀਂ ਭਰਾਵਾ, ਐਵੇਂ ਕਹੇ।
ਹੈ ਨਹੀਂ। ਜਦੋਂ ਬੰਦਾ ਯਾਰ ਦੇਖ, ਜੇ ਆਪਾਂ ਸਾਰੇ ਇੱਕ ਪਰਿਵਾਰ ਦੀ ਤਰ੍ਹਾਂ ਰਵਾਂਗੇ ਨਾ, ਫਿਰ ਫਰਕ ਨਹੀਂ ਪੈਂਦਾ।
ਹੂੰ ਸਹੀ ਗੱਲ ਹੈ।
ਸਾਡੇ ਫਰਕ ਹੀ ਨਹੀਂ ਸਾਨੂੰ। ਤੈਨੂੰ ਮੇਰੀ ਗੱਲ ਤੋੜੀ ਜਾਂਦੇ ਕੱਦੂ ਅਸੀਂ,
ਤੋੜੀ ਜਾਂਦੇ।
ਹੂੰ
ਤੈਨੂੰ ਐ ਪਤਾ ਲੱਗਿਆ ਹਜੇ ਤੱਕ ਵੀ ਇਹ ਕੱਦੂ ਹੈ ਕਿਹਦੇ ਹੈ?
ਹੂੰ
ਹਜੇ ਤੱਕ ਤੈਨੂੰ ਠੀਕ ਆ, ਪਹਿਲਾਂ ਆਪਾਂ ਦੱਸਤਾ ਉਹ ਗੱਲ ਵੱਖਰੀ ਹੈ, ਪਰ ਤੈਨੂੰ ਐ ਨਹੀਂ ਪਤਾ ਨਾ, ਕਿਉਂਕਿ ਸਾਨੂੰ ਅਸੀਂ ਨਾ ਕੀ ਕੀ ਪਤਾ ਲੱਗੂ ਵੀ ਕਿਹਦੇ ਕੱਦੂ, ਦੱਸ ਪਤਾ ਨਹੀਂ ਲੱਗਣਾ, ਕਿਉਂਕਿ ਜੇ ਇਹ ਛੱਡ ਜੇ ਕੱਦੂ ਤਾਇਆ, ਸਾਨੂੰ ਮਗਰ ਪਾਉ ਭਾਲਣਾ ਪਵੇ, ਅਸੀਂ ਛੱਡਦੇ ਨਹੀਂ ਕੱਦੂ ਇੱਕ ਵੀ।
ਹੂੰ ਜੇ ਬੰਦਾ ਸਿੱਧਾ ਆ ਜੇ ਫਿਰ ਤਾਂ ਨਹੀਂ ਪਤਾ ਲੱਗਦਾ ਵੀ ਕੌਣ ਕਿਹਦੇ ਆ ਕੱਦੂ ਇਹ। ਹਾਂ ਹਾਂ,
ਸਾਨੂੰ ਐਂ ਹੁੰਦਾ ਵੀ ਆ ਦੋ ਰੁਪਏ ਨਾਲ ਜੁੜਨੇ, ਮਿਹਨਤ ਕਰਦਾ ਬੰਦਾ।
ਸਹੀ ਹੈ ਵੀ ਜਦੋਂ ਨਾਲ ਰਹਿੰਦੇ ਆਪਾਂ ਕਿਉਂ ਹਨਾ।
ਹਾਂ, ਨਾ ਰਹਿੰਦੇ ਹਾਂ ਅਸੀਂ। ਹੁਣ ਡਿਊਟੀ ਟਾਈਮ ਤੋਂ ਮੰਨ ਲਾ ਅੱਜ ਸੰਡੇ ਹੈ, ਛੁੱਟੀ ਹੈ ਨਾ, ਅੱਜ ਅਸੀਂ ਇਹਦੇ ਨਾਲ ਕੰਮ ਕਰਾਵਾਂਗੇ ਇਹਦੇ ਨਾਲ।
ਹੂੰ ਅੱਛਾ ਅੱਛਾ ਅੱਛਾ,
ਹੂੰ ਉਹ ਤਾਏ ਨੂੰ ਪੁੱਛ ਕੇ ਆ ਪਹਿਲਾਂ ਗੱਲ, ਤਾਏ ਦੀ ਗੱਲ ਪੁੱਛ ਕੇ।
ਇਹ ਮੇਰੇ ਕੱਦੂ ਗੱਲ ਸੁਣ ਕਿਹਦੇ ਤੋੜ ਕੇ ਆਏ ਤੇ
ਅੱਛਾ, ਕਿਵੇਂ ਕਿਵੇਂ ਸੀ ਤਾਇਆ?
ਮੈਂ ਬਿਮਾਰ ਹੋ ਗਿਆ ਸੀ।
ਠੀਕ ਆ।
ਤੇ ਨਹੀਂ ਵੇਖ ਲਾ ਸਬਜ਼ੀ ਦਾ ਕਿੰਨਾ ਕੰਮ ਵੱਡਾ ਹੁੰਦਾ।
ਹਾਂ।
ਤੇ ਮੇਰੇ ਕ- ਕੱਦੂਆਂ ਦਾ ਨਹੀਂ ਪਤਾ ਲੱਗਿਆ ਵੀ ਕਿਹਨੇ ਤੋੜ ਕੇ ਦਿੱਤੇ, ਕਿਹਨੇ ਨਹੀਂ।
ਠੀਕ ਆ।
ਆਪ ਹੀ ਵੇਚਦੇ ਰਹੇ ਆ।
ਅੱਛਾ।
ਆਪਾਂ ਨੂੰ ਤਾਂ ਰੁਪਈਆ ਲਿਆ ਕੇ ਪੰਜ ਸੱਤ ਹਜ਼ਾਰ ਦੇ ਦਿੰਦੇ ਸੀ ਵੀ ਤਾਇਆ ਆਹ ਚੱਕ।
ਠੀਕ ਆ। ਵੀ ਵੇਚ ਆਂਦੇ।
ਹਾਂ, ਵੇਚ ਜਾਂਦੇ।
ਠੀਕ ਆ, ਠੀਕ ਆ।
ਹੈਂ, ਇਹ ਕੰਮ ਹੁੰਦਾ ਯਾਰੀ ਦੋਸਤੀ ਦਾ।
ਅੱਛਾ। ਹਾਂ, ਸਹੀ ਗੱਲ ਆ ਤਾਇਆ।
ਬੰਦੇ ਜਾਣੀਆਂ ਕਰਦੇ ਹੁੰਦੇ ਆ।
ਹੂੰ। ਨਾ,
ਤੇ ਉਹ ਤਾਂ ਅਸੀਂ ਤਾਂ ਪਹਿਲਾਂ ਵੀ ਕਹਿੰਦੇ ਵੀ ਸਾਥੋਂ ਵੀ ਦੂਰ ਰਹੋ।
ਲੱਤਾਂ ਹੀ ਖਿੱਚੀ ਜਾਂਦੇ ਨਾਲ ਦੇ ਬੰਦੇ ਦੀਆਂ ਹੀ।
ਹਾਂ,
ਸਹੀ ਗੱਲ ਹੈ।
ਕਿ ਨਹੀਂ?
ਸਹੀ ਗੱਲ ਆ ਤਾਇਆ।
ਹਾਂ,
ਇਹ ਗੱਲਾਂ ਕਿੱਥੋਂ ਲਿਆਉਣੇ ਹੋ ਤਾਇਆ ਕੱਢ ਕੱਢ ਕੇ ਇਹੋ ਜਿਹੀਆਂ ਤੁਸੀਂ?
ਗੱਲਾਂ ਮੇ ਸਿਰਾ ਵੈਸ਼ਨੂੰ ਬੰਦੇ ਆ, ਪਰ ਅੰਦਰੋਂ ਆਈ ਜਾਂਦੀਆਂ ਜਾਈ ਜਾਂਦੀਆਂ, ਆਈ ਜਾਂਦੀਆਂ ਜਾਈ ਜਾਂਦੀਆਂ।
ਹਾਂ। ਅੱਛਾ, ਗੱਲ ਉਹ ਕੱਢਦੇ ਹੋ ਤੁਸੀਂ ਜਿਹੜੀ ਕਦੇ ਸੁਣੀ ਨਹੀਂ ਹੁੰਦੀ।
ਸੁਣਨ ਵਾਲੀ ਹੈ ਹੀ ਨਹੀਂ ਕਿਸੇ ਕੋਈ ਗੱਲ। ਗੱਲ ਤਾਂ ਅਸੀਂ ਆਪਦੀਆਂ ਹੀ ਬਣਾਉਂਦੇ ਆ।
ਹਾਂ, ਨੈਚੁਰਲੀ।
ਹੈਂ, ਹਾਂ,
ਹਾਂ। ਇੱਕ ਪੜ੍ਹੇ ਕਿੰਨੇ ਹੋ ਤਾਇਆ ਤੁਸੀਂ?
ਪੜ੍ਹੇ ਦਾ ਐਲ ਐਲ ਕੇ ਮੈਟ੍ਰਿਕ ਪਾਸ ਹੈ,
ਉਹ ਕਿਵੇਂ?
ਲੌਂਕ ਲੌਂਕ ਕੇ ਦਸਵੀਂ ਪਾਸ।
ਲੌਂਕ ਲੌਂਕ ਕੇ ਦਸਵੀਂ ਪਾਸ ਆ।
ਹਾਂ, ਐਲ ਐਲ ਕੇ ਮੈਟ੍ਰਿਕ ਪਾਸ,
ਠੀਕ ਹੈ।
ਯਾਨੀ ਕਿ ਦੋ ਪੇਪਰਾਂ ਚੋਂ ਰਹਿ ਗਏ ਸੀਗੇ।
ਹੂੰ।
ਫੇਰ ਭਰਾਵਾ ਫੇਰ ਭਰਤੇ, ਇੱਕ ਚੋਂ ਰਹਿ ਗਏ, ਫੇਰ ਭਰਤੇ, ਫੇਰ ਰਹਿ ਗਏ, ਫੇਰ ਭਰਤੇ ਨਿਕਲ ਗਏ, ਐਲ ਐਲ ਕੇ ਮੈਟ੍ਰਿਕ ਪਾਸ।
ਅੱਛਾ। ਤੀਜੀ ਤੀਜੀ ਵਾਰੀ
ਹਾਂ, ਯਾਨੀ ਕਿ ਲਮਕ ਲਮਕ ਕੇ ਦਸਵੀਂ ਪਾਸ
ਦਸਵੀਂ ਪਾਸ ਹੈ।
ਹੈ।
ਗਾ ਗਾਹਾਂ ਨਹੀਂ ਪੜ੍ਹੇ ਫਿਰ?
ਗਾਹਾਂ ਬਸ ਬੁੜੇ ਦਾ ਵੱਡਾ ਛੱਤਰ ਸੀਗਾ ਐਡਾ, ਉਹਨੇ ਕੰਮ ਤੇ ਜੋੜ ਲਏ ਭਰਾਵਾ।
ਅੱਛਾ ਅੱਛਾ,
ਹੁਣ ਉਦੋਂ ਤੋਂ ਉਦੋਂ ਬਾਅਦ ਐ ਵੀ ਨਹੀਂ ਪਤਾ ਲੱਗਿਆ ਵੀ ਕਦੋਂ ਕੰਮ ਮੁੱਕ ਗਿਆ ਤੇ ਕੰਮ ਕਦੋਂ ਚੜ ਗਿਆ।
ਠੀਕ ਹੈ। ਇੱਕ ਤਾਂ ਐ ਸੋਚਿਆ ਸੀ ਕਦੇ ਸੋਸ਼ਲ ਮੀਡੀਆ ਤੋਂ ਪਹਿਲਾਂ, ਹੁਣ ਤੋਂ ਪਹਿਲਾਂ ਵੀ ਆਪਾਂ ਵੀ ਕਿਤੇ ਆਪਾਂ ਨੂੰ ਵੀ ਬੰਦੇ
ਮੈਂ ਕਹਿੰਦਾ ਗੱਲ ਸੁਣ ਲੈ ਮੇਰੀ, ਮੈਂ ਕਹਿੰਦਾ ਜਮਾ ਹੀ ਨਹੀਂ ਯਾਰ, ਐ ਸੀਗਾ ਵੀ ਜ਼ਿੰਦਗੀ ਚੱਲ।
ਜਾਣਨਗੇ, ਆਪਾਂ ਨੂੰ ਵੀ ਬੰਦੇ। ਇਹਦੇ ਪਿੱਛੇ ਤੁਸੀਂ ਮ- ਪ੍ਰਮਾਤਮਾ ਦਾ ਹੱਥ ਮੰਨਦੇ ਹੋ ਵੀ?
ਮੈਂ ਕਹਿੰਦਾ ਪ੍ਰਮਾਤਮਾ ਦੀ ਪੂਰੀ ਦਇਆ ਹੈਗੀ, ਪਰਮਾਤਮਾ ਦੇ ਕਰਕੇ ਹੀ ਇਸ ਦੁਨੀਆ ਤੇ ਤੁਰੇ ਫਿਰਦੇ ਆ ਤੇ ਤੇਰੇ ਅੱਗੇ ਯਾਰ ਦੋਸਤਾਂ ਕਰਕੇ ਹੈ।
ਅੱਛਾ। ਹੂੰ। ਸਹੀ ਗੱਲ ਹੈ। ਹੂੰ।
ਆਹ ਹੁਣ ਹੁਣ ਤਾਂ ਬਸ ਥੋੜੇ ਹੀ ਰਹਿ ਗਏ ਕੱਦੂ ਵੀ ਸਾਡੇ, ਉਹਨਾਂ ਦਾ ਖੀਰ ਜੇ ਵਾਲਾ ਕੰਮ ਹੀ ਆ ਸਾਡਾ।
ਸਹੀ ਗੱਲ, ਹੁਣ ਤਾਂ ਅਖੀਰ ਵਾਲਾ ਕੰਮ ਆ। ਹੂੰ।
ਐ ਆ ਵੀ ਹਜੇ ਨਹੀਂ ਦੂਰੀ ਯਾਰ ਫੁੱਟ ਪੈਣਗੇ ਕੱਦੂ।
ਅੱਛਾ, ਫੁੱਟਣਗੇ ਹਜੇ?
ਹਾਂ, ਉਹ ਫੁੱਟੇ ਆਉਂਦੇ ਆ, ਸਾਰੇ ਫੁੱਟੇ ਵੀ ਆ।
ਠੀਕ ਹੈ, ਠੀਕ ਹੈ।
ਹਾਂ, ਆ ਸਾਰੇ ਫੁੱਟੇ ਵੀ ਆ ਕੱਦੂ।
ਇੱਕ ਨਸ਼ੇ ਵਾਲੀ ਗੱਲ ਬੜੀ ਵਧੀਆ ਕਹੀ ਤਾਇਆ ਤੁਸੀਂ ਵੀ ਨਸ਼ਾ ਨਹੀਂ ਕਰਦੇ ਅੱਜ ਦੇ ਟਾਈਮ 'ਤੇ ਤਾਂ ਕੋਈ ਹੈ ਹੀ ਨਹੀਂ, ਹੈ ਹੀ ਨਹੀਂ ਇਹੋ ਜਿਹਾ ਕੋਈ ਬੰਦਾ।
ਕਿਵੇਂ? ਨਸ਼ਾ ਨਹੀਂ ਅਸੀਂ ਕੋਈ ਵੀ ਕਰਦੇ, ਨਾ ਤਾਂ ਕੋਈ ਇਹ ਦਾਰੂ ਪੀਂਦਾ ਹੈ।
ਅੱਛਾ।
ਦਾਰੂ ਦਾ ਸਾਡੇ 'ਚ ਕੋਈ ਗੁ- ਮੇਰਾ ਤਾਂ ਅੰਮ੍ਰਿਤ ਹੀ ਛਕਿਆ ਵਾ।
ਹੂੰ
ਇਹ ਮੁੰਡਾ ਇੱਕ ਪੰਡਤਾਂ ਦਾ ਹੈ, ਇੱਕ ਤੁਹਾਨੂੰ ਪਤਾ ਊਂ ਵੈਸੇ ਹੀ ਨਹੀਂ ਖਾਂਦਾ ਪੀਂਦਾ।
ਹੂੰ ਸਹੀ ਗੱਲ ਹੈ।
ਹਾਂ, ਪੂਰਾ ਹੀ ਸੰਗਤ ਤੇ ਪੰਗਤ ਦਾ ਪੂਰਾ ਹੀ ਫਰਕ ਪੈਂਦਾ।
ਸੰਗਤ ਦਾ ਫਰਕ ਪੈਂਦਾ ਤਾਇਆ? ਅੱਛਾ, ਨਾਲੇ ਕਹਿੰਦੇ ਹੁੰਦੇ ਆ ਭਲਾਂ ਦੀ ਵਿੱਚ ਜਿਹਨੇ ਨਹੀਂ ਖਾਣਾ ਭਲਾਂ ਦੀ ਵਿੱਚ ਫਿਰਦਾ ਰਿਹਾ, ਕੁਛ ਨਹੀਂ ਖਾਂਦਾ ਜਮਾ।
ਹਾਂ, ਨਹੀਂ ਫਿਰ ਗੱਲ ਸੁਣ, ਉਹ ਤਾਂ ਗ- ਸਾਡੀ ਵੀ ਹੈਗੀ ਆ, ਅਸੀਂ ਜਿਹੜੇ ਹੁਣ ਖਾਂਦੇ ਪੀਂਦੇ ਆ, ਅਸੀਂ ਉਹਨਾਂ ਦੇ ਨਾਲ ਬੈਠੇ ਰਹਿੰਦੇ ਹਾਂ।
ਹੂੰ ਬੈਠੇ ਰਹਿੰਦੇ ਹਾਂ।
ਹਾਂ, ਕੋਈ ਗੱਲ ਨਹੀਂ, ਸਾਡੇ ਕਿਹੜਾ ਮੂੰਹ 'ਚ ਪੈਂਦੀ ਹੈ ਯਾਰ।
ਹਾਂ, ਪਰ ਸੰਗਤ ਦਾ ਫਰਕ ਤਾਂ ਪੈਂਦਾ।
ਹੈਂ, ਹਾਂ, ਸਾਡੇ ਕਿਹੜਾ ਮੂੰਹ 'ਚ ਪੈਂਦੀ ਆ ਕਿ ਨਹੀਂ?
ਹੂੰ ਹੂੰ ਸਹੀ ਗੱਲ ਆ ਤਾਇਆ।
ਹੁਣ ਜਿਹੜੇ ਬੰਦੇ ਖਾਂਦੇ ਪੀਂਦੇ ਆ, ਸਾਡੀਆਂ ਲਿਹਾਜ਼ਾਂ ਉਹਨਾਂ ਨਾਲ ਵੀ ਹੈਗੀਆਂ, ਜਿਹੜੇ ਬੰਦੇ ਜਮਾਂ ਖਾਂਦੇ ਪੀਂਦੇ ਨੇ ਉਹਨਾਂ ਨਾਲ ਵੀ ਹੈਗੀਆਂ।
ਹੂੰ ਅੱਛਾ, ਇੱਕ ਵੀਡੀਓ ਆਪਣੀਆਂ ਹੁਣ ਜਾਂਦੀਆਂ ਕੈਨੇਡਾ ਅਮਰੀਕਾ,
ਹਾਂ, ਬਹੁਤ ਬਹੁਤ ਮੈਂ ਕਹਿਣਾ ਕਈਆਂ ਬੰਦਿਆਂ ਨੂੰ ਤਾਂ ਸਾਡਾ ਨਾ ਵੀ ਐਂ ਕਿਹਾ ਹੋਇਆ ਬਾਈ,
ਆਉਂਦੇ ਆ ਫੋਨ ਬਾਹਰੋਂ ਤਾਇਆ? ਹੂੰ ਆ ਮੈਨੂੰ ਫੜਾ ਦੇ ਤਾਇਆ ਅੱਧੇ।
ਹੁਣ ਕਈ ਬੰਦੇ ਸਾਡਾ ਹੁਣ ਵੀਜ਼ਾ ਲਵਾਉਣ ਨੂੰ ਫਿਰਦੇ ਆ ਕੈਨੇਡਾ ਵਾ, ਬਹੁਤ ਬੰਦਿਆਂ ਦੇ ਫੋਨ ਆਉਂਦੇ ਆ।
ਅੱਛਾ ਠੀਕ ਹੈ। ਅੱਛਾ, ਵੀ ਤੁਹਾਨੂੰ ਇੱਧਰ ਅਸੀਂ।
ਹਾਂ, ਵੀ ਸਪਾਂਸਰ ਕਰਦੇ ਆ ਅਸੀਂ, ਤੇ ਸਾਡੇ ਕੋਲ ਨਾ ਇੱਕ ਤਾਲਮੇਲ ਨਹੀਂ ਬਹਿੰਦਾ ਤਿੰਨਾਂ ਦਾ ਹੀ, ਤਿੰਨਾਂ ਦੀ ਤਿੰਨਾਂ ਦੇ ਤਿੰਨਾਂ ਦਾ ਸਾਡਾ ਥੋੜਾ ਜਿਹਾ ਤਾਲਮੇਲ ਨਹੀਂ ਬਹਿੰਦਾ।
ਹਾਂ। ਅੱਛਾ, ਨਹੀਂ ਤਿੰਨਾਂ ਨੂੰ। ਅੱਛਾ ਅੱਛਾ।
ਕਿਉਂ? ਇਹ ਮੁੰਡਾ ਬੈਂਕ ਹੀ ਲੱਗਿਆ ਹੋਇਆ ਸ਼ਰਮਾ, ਤੇ ਉਹ ਵਿਚਾਰਾ ਡਰਾਈਵਰ ਹੈ।
ਹੂੰ ਸਹੀ ਗੱਲ ਆ ਤਾਂ। ਉਹ ਤੇ
ਸਾਨੂੰ ਆਏ ਆ ਵੀ ਮਾੜੇ ਚੰਗੇ ਜਿਹੇ ਥੋੜੀ ਜਿਹੀ ਹੋਰ ਉਹ ਹੋ ਜੀਗੇ
ਅੱਛਾ ਅੱਛਾ, ਉਹ ਤੇ ਉਹ ਤੇਲ ਦਿੰਦਾ ਹੈਗਾ?
ਮਾੜੀ ਜਿਹੀ। ਹਾਂ ਹਾਂ, ਤੇਲ ਦਿੰਦਾ ਤੇਲ,
ਹਾਂ, ਤੇਲ ਵਾਲੀ ਟੈਂਕੀ ਚਲਾਉਂਦਾ ਉਹ। ਅੱਛਾ,
ਜਿਹੜਾ ਕਹਿੰਦੇ ਨਹੀਂ ਹੁੰਦੇ ਦਿਨਾ ਤੇਲ, ਹਾਂ ਉਹ ਉਹ ਕੰਮ ਕਰਦਾ।
ਤੂੰ ਤੇਲ ਦਿੰਦਾ। ਅੱਛਾ, ਬਾਕੀ ਉਹ ਰਾਮਾ ਉਧਰ ਟੱਪ ਗਿਆ, ਆਪਾਂ ਇੱਕ ਦੋ ਐਕਟਿੰਗ ਜੀ ਕਰਕੇ ਦਿਖਾ ਦਈਏ।
ਹਾਂ।